ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਤਹਿਲਕਾ ਮਚਿਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਅਤੇ ਉਹਨਾਂ ਦੀ ਭੈਣ ਦੇ ਉੱਪਰ ਬਹੁਤ ਅਹਿਮ ਤੇ ਗੰਭੀਰ ਇਲਜ਼ਾਮ ਜਿਹੜੇ ਲੱਗੇ ਆ। ਮਸਲਾ ਜਿਹੜਾ ਕਰੋੜਾਂ ਦੀ ਵਸੂਲੀ ਦਾ ਮਸਲਾ, ਚਾਲੀ ਕਾਲ ਰਿਕਾਰਡਿੰਗਾਂ ਦਾ ਵੀ ਹੈ। ਕੀ ਕੁਝ ਸਬੂਤ ਨੇ? ਬਹੁਤ ਅਹਿਮ ਗੱਲਬਾਤ ਜਿਹੜੀ ਆ ਕਰਾਂਗੇ ਔਰ ਨਾਲ ਇੱਕ MLA ਔਰ ਇੱਕ ਬਹੁਤ ਅਹਿਮ ਆਗੂ ਜਿਹੜਾ ਜਿਹੜਾ ਹਾਈ ਕਮਾਨ ਦੇ ਵੀ ਨੇੜੇ ਆ, ਉਹਦਾ ਵੀ ਨਾਮ ਜਿਹੜਾ ਇਹਦੇ ਵਿੱਚ ਸਾਹਮਣੇ ਆਇਆ। ਕੀ ਕੁਝ ਗੱਲਬਾਤ ਆ ਔਰ ਕੀ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਪਰਿਵਾਰ ਤੇ, ਇਸ ਵਿਧਾਇਕ ਤੇ ਜਾਂ ਫਿਰ ਉਸ ਆਗੂ ਦੇ ਉੱਪਰ ਕੋਈ ਕਾਰਵਾਈ ਕਰਨਗੇ? ਔਰ ਜਿੱਥੇ ਖੁੱਲੇ ਤੌਰ ਤੇ ਜਿਹੜੇ ਚੈਲੰਜ ਹੋਏ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ, ਮਸਲਾ ਕੀ ਹੈ, ਚਾਲੀ ਕਾਲ ਰਿਕਾਰਡਿੰਗਾਂ ਕੀ ਨੇ, ਕਰੋੜਾਂ ਦੀ ਵਸੂਲੀ ਕੀ ਹੈ, ਇਲਜ਼ਾਮ ਕੀ ਹੈ ਬੀਬੀ ਦੇ ਉੱਪਰ, ਇਸ ਤੇ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਸੰਧਵਾਂ ਸਾਹਿਬ ਦੀ ਇੱਕ ਚਿੱਠੀ ਨੇ ਵੀ ਸਰਕਾਰ ਦੀਆਂ ਪੂਛਾਂ ਚੁਕਾ ਦਿੱਤੀਆਂ ਨੇ, ਕਿਉਂਕਿ ਇੱਕ ਪ੍ਰੈਸ ਨੋਟ ਜਿਹੜਾ ਸੰਧਵਾਂ ਸਾਹਿਬ ਦੇ ਪ੍ਰੋਗਰਾਮ ਦਾ ਸੀ, ਉਸ ਪ੍ਰੋਗਰਾਮ ਦੇ ਕਰਕੇ ਜਿਹੜਾ ਸੰਧਵਾਂ ਸਾਹਿਬ ਨੇ ਇੱਕ ਪ੍ਰੈਸ ਨੋਟ ਜਾਰੀ ਜਿਹੜਾ ਉਹ ਕੀਤਾ ਸੀ, ਪ੍ਰੈਸ ਪ੍ਰੈਸ ਨੋਟ ਨੂੰ ਜਿਹੜਾ ਉਹ ਰੋਕ ਦਿੱਤਾ ਗਿਆ, ਮੀਡੀਆ ਦੇ ਵਿੱਚ ਜਾਣ ਤੋਂ ਛਪਣੋਂ ਰੋਕ ਦਿੱਤਾ ਗਿਆ ਤੇ ਹੁਣ ਜਿਹੜਾ ਉਹ ਨਾਰਾਜ਼ ਹੋ ਗਏ ਸੰਧਵਾਂ ਸਾਹਿਬ ਤੇ ਇੱਕ ਅੱਗ ਕੱਢਦੀ ਚਿੱਠੀ ਉਹਨਾਂ ਨੇ ਲਿਖ ਦਿੱਤੀ ਹੈ। ਕੀ ਉਹ ਚਿੱਠੀ ਦੇ ਵਿੱਚ ਲਿਖਿਆ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਾਂਗੇ। ਉਧਰ ਰਾਜਾ ਵੜਿੰਗ ਵੀ ਕੱਲ ਦੇ ਛਾਏ ਪਏ ਆ, ਕਿਵੇਂ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਬਹੁਤ ਅਹਿਮ ਖਬਰ ਹੈ, ਜਲੰਧਰ ਤੋਂ ਆ ਰਹੀ ਹੈ। ਜਲੰਧਰ ਤੋਂ Aam Aadmi Party ਦੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਕੱਲ ਫੇਸਬੁੱਕ ਤੇ ਲਾਈਵ ਹੋਏ ਔਰ ਬਹੁਤ ਗੰਭੀਰ ਇਲਜ਼ਾਮ ਜਿਹੜੇ ਉਹਨਾਂ ਨੇ ਲਗਾ ਦਿੱਤੇ ਨੇ। ਉਹ ਕਹਿੰਦੇ ਕਿ ਵਿਧਾਇਕ ਰਮਨ ਅਰੋੜਾ ਜਿਹੜੇ ਨੇ ਉਹ ਮੁੱਖ ਮੰਤਰੀ ਦੇ ਪਰਿਵਾਰ ਦੇ ਨਾਮ ਤੇ ਇੱਥੇ ਕਰੋੜਾਂ ਦੀ ਵਸੂਲੀ ਜਿਹੜੀ ਆ ਉਹ ਕਰ ਰਹੇ ਆ ਔਰ ਰਿਕਾਰਡਿੰਗਾਂ ਨੇ, ਕਹਿੰਦੇ ਚਾਲੀ ਕਾਲ ਰਿਕਾਰਡਿੰਗਾਂ ਨੇ ਉਹਨਾਂ ਦੀਆਂ ਮੇਰੇ ਕੋਲ, ਔਰ ਕਹਿੰਦੇ ਉਹਨਾਂ ਰਿਕਾਰਡਿੰਗਾਂ ਦੇ ਵਿੱਚ ਉਹ ਸਾਫ਼ ਕਹਿ ਰਿਹਾ ਕਿ ਮੁੱਖ ਮੰਤਰੀ ਦੀ ਭੈਣ ਦੇ ਨਾਲ ਇਸ ਤਰੀਕੇ ਦੀ ਸੈਟਿੰਗ ਲੈਣ ਦੇਣ ਦੀ ਹੈ ਔਰ ਵਾਈਫ ਦੇ ਨਾਲ ਇਸ ਤਰੀਕੇ ਲੈਣ ਦੇਣ ਦੀ ਸੈਟਿੰਗ ਹੈ, ਕਿਵੇਂ ਜਿਹੜਾ ਉਹ ਉੱਥੇ ਕੰਮ ਕਰਵਾ ਰਹੇ ਨੇ ਜਾ ਕੇ ਭੈਣ ਜੀ ਤੋਂ ਔਰ ਉਹਨਾਂ ਦੀ ਪਤਨੀ ਤੋਂ, ਕਿਵੇਂ ਕਿਸ ਤਰੀਕੇ ਦੇ ਨਾਲ ਉਹ ਚੱਲਿਆ ਜਾ ਰਿਹਾ। ਕਹਿੰਦੇ ਕਿ ਸਾਰੇ ਦੇ ਸਾਰੇ ਕਾਲ ਰਿਕਾਰਡਿੰਗ ਜਿਹੜੇ ਮੇਰੇ ਕੋਲੇ ਮੌਜੂਦ ਨੇ ਔਰ ਕਹਿੰਦੇ ਮੈਂ ਚੈਲੰਜ ਕਰਦਾ, ਜੇ ਇਹ ਕਾਲ ਰਿਕਾਰਡਿੰਗਾਂ ਗਲਤ ਹੋਈਆਂ ਤਾਂ ਮੈਂ ਜਿਹੜਾ ਉਹ ਕਹਿੰਦੇ ਮੇਰੇ ਤੇ ਕੋਈ ਵੀ ਕਾਰਵਾਈ ਕਰ ਦਿਓ, ਤੇ ਜੇ ਕਾਲ ਰਿਕਾਰਡਿੰਗਾਂ ਸਹੀ ਨੇ ਤਾਂ ਫਿਰ ਇਹਨਾਂ ਤੇ ਸਾਰਿਆਂ ਤੇ ਬਣਦੀ ਕਾਰਵਾਈ ਕਰ ਦਿਓ। ਇੱਥੇ ਹੀ ਨਹੀਂ, ਉਹਨਾਂ ਨੇ ਦੀਪਕ ਬਾਲੀ ਦੇ ਉੱਪਰ ਵੀ ਬਹੁਤ ਗੰਭੀਰ ਇਲਜ਼ਾਮ ਜਿਹੜੇ ਉਹ ਲਾਏ ਆ। ਔਰ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਆਪਣਾ ਹੀ ਵਿਧਾਇਕ ਸਾਬਕਾ ਹੋ ਗਿਆ ਚਲੋ ਹੁਣ ਤਾਂ, ਉਹ ਜਦੋਂ ਇਸ ਤਰੀਕੇ ਦੇ ਇਲਜ਼ਾਮ ਲਗਾਵੇ ਔਰ ਵਿਦ ਸਬੂਤ ਲਗਾਵੇ ਔਰ ਪੰਜ ਜੁਲਾਈ ਤੱਕ ਦਾ ਅਲਟੀਮੇਟਮ ਦੇ ਦੇਵੇ ਤਾਂ ਬਹੁਤ ਵੱਡੇ ਸਵਾਲ ਖੜੇ ਕਰਦੇ ਆ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਪਹਿਲਾਂ ਤਾਂ ਇਹ ਗੱਲ ਕਰਦੀ ਹੈ ਕਿ ਜਦੋਂ ਚੋਣਾਂ ਹੁੰਦੀਆਂ ਨੇ, ਵੋਟਾਂ ਦੇ ਦਿਨਾਂ 'ਚ ਇਹੋ ਜਿਹੇ ਇਲਜ਼ਾਮ ਆਮ ਲੱਗਦੇ ਹੁੰਦੇ, ਤੇ ਉਸੇ ਸਿਲਸਿਲੇ 'ਚ ਇਹ ਜਿਹੜੇ ਇਲਜ਼ਾਮ ਜਿਹੜੇ ਨੇ ਕੱਲ੍ਹ ਲੱਗੇ। ਹੁਣ ਜੇਕਰ Aam Aadmi Party ਦੀ ਮੈਂ ਗੱਲ ਕਰਾਂ ਤਾਂ ਸੁਖਵਿੰਦਰ ਜੀ, Aam Aadmi Party ਦੇ ਬੀਤੇ ਦੋ ਸਾਲਾਂ ਜਾਂ ਢਾਈਆਂ ਸਾਲਾਂ ਦੇ ਸਮੇਂ ਕਾਰਜਕਾਲ ਦੌਰਾਨ ਤੁਸੀਂ ਆਪੇ ਹਿਸਾਬ ਲਾ ਲਓ ਕਿ ਇਹਨਾਂ ਦੇ ਮੰਤਰੀਆਂ ਤੇ ਕਿਹੋ ਜਿਹੇ ਇਲਜ਼ਾਮ ਲੱਗੇ, ਇਹਨਾਂ ਦੇ ਵਿਧਾਇਕਾਂ ਤੇ ਕਿਹੋ ਜਿਹੇ ਇਲਜ਼ਾਮ ਲੱਗੇ ਤੇ ਇਹਨਾਂ ਦੇ ਹੋਰ ਜਿਹੜੇ ਬੰਦੇ ਸਨ ਉਹਨਾਂ ਤੇ ਕਿਹੋ ਜਿਹੇ ਇਲਜ਼ਾਮ ਲੱਗੇ। ਪਰ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਉਹਨਾਂ ਦੇ ਸੰਬੰਧੀ ਗੰਭੀਰ ਐਕਸ਼ਨ ਜਿਹੜਾ ਉਹ ਕਦੇ ਨਹੀਂ ਲਿਆ, ਨਾ ਕਦੇ ਉਹਨਾਂ ਦੇ ਸੰਬੰਧੀ ਕੋਈ ਪੁੱਛ ਪੜਤਾਲ ਹੋਈ। ਠੀਕ ਹੈ, ਕਦੇ ਕਦਾਈ ਕਿਸੇ ਨੂੰ ਬਾਹਰ ਅੰਦਰ ਕੱਢ ਦਿੱਤਾ, ਬੀਬੀ ਮਾਨੋ ਕਿ ਕਿੰਨਾ ਚਰਚਾਵਾਂ ਚ ਰਹੇ ਨੇ। ਭਾਵ ਇਹ ਮੈਂ ਤਾਂ ਉਦਾਹਰਨਾਂ ਦੇ ਰਿਹਾ ਕਿ ਇਹ Aam Aadmi Party ਦਾ ਇਤਿਹਾਸ ਰਿਹਾ ਆ ਕਿ ਬੀਤੇ ਦੋ ਸਾਲਾਂ 'ਚ ਬੜੇ ਵੱਡੇ ਵੱਡੇ ਕਾਰਨਾਮੇ ਇਹਨਾਂ ਦੇ ਮੰਤਰੀਆਂ ਵੱਲੋਂ ਕਥਿਤ ਤੌਰ ਤੇ ਹੋਏ, ਪਰ ਸਰਕਾਰ ਨੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਕਦੇ ਵੀ ਆਪਣੇ ਵਿਧਾਇਕਾਂ ਤੇ ਜਾਂ ਆਪਣੇ ਮੰਤਰੀਆਂ ਦੇ, ਚਾਹੇ ਉਹ ਬਲਕਾਰ ਸਿੰਘ ਹੋਵੇ, ਚਾਹੇ ਲਾਲ ਚੰਦ ਕਟਾਰੂ ਚੱਕ ਹੋਵੇ, ਚਾਹੇ ਬੀਬੀ ਸਰਬਜੀਤ ਕੌਰ ਮਾਨੂਕੇ, ਬਹੁਤ ਨਾਵਾਂ ਦੀ ਲਿਸਟ ਹੈਗੀ ਹੈ। ਹੁਣ ਕੱਲ੍ਹ ਇੱਕ ਸਨਸਨੀਖੇਜ਼ ਖੁਲਾਸਾ ਜਿਹੜਾ ਉਹ ਸ਼ੀਤਲ ਅੰਗੁਰਾਲ ਕਰਦੇ ਆ। ਸ਼ੀਤਲ ਅੰਗੁਰਾਲ ਜਿਹੜੇ Aam Aadmi Party ਦੇ ਸਾਬਕਾ ਵਿਧਾਇਕ ਨੇ ਤੇ ਹੁਣ ਉਹ ਮੌਜੂਦਾ ਭਾਜਪਾ ਦੇ ਉਮੀਦਵਾਰ ਤੇ ਇੱਥੋਂ ਜਿਹੜੇ ਚੋਣ ਲੜ ਰਹੇ, ਉਹ ਤਾਂ ਸਾਹਮਣੇ ਆਏ ਜਿਸ ਤਰੀਕੇ ਨਾਲ ਫੇਸਬੁੱਕ ਤੇ ਲਾਈਵ ਹੋ ਕੇ ਉਹਨਾਂ ਨੇ ਇੰਨੀ ਗੱਲ ਕਹੀ ਕਿ ਹਾਂ ਭਈ ਜਿਹੜੇ Aam Aadmi Party ਦੇ ਮੰਤਰੀ ਜਾਂ ਲੀਡਰਾਂ ਨੇ ਉਹਨਾਂ ਦੇ ਖਿਲਾਫ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਜਿਹੜੀ ਗੱਲਬਾਤ ਕੀਤੀ, ਪ੍ਰੈਸ ਕਾਨਫਰੰਸ ਕੀਤੀ, ਉਹ ਤੋਂ ਦੁਖੀ ਹੋ ਕੇ ਮੈਂ ਹੁਣ ਜਿਹੜੇ ਇਹ ਖੁਲਾਸੇ ਕਰਨ ਲੱਗਾ, ਨਹੀਂ ਤੇ ਮੈਂ ਆਉਣਾ ਨਹੀਂ ਸੀ। ਚੋਣਾਂ ਜਿੱਤਦੀਆਂ ਹਾਰਦੀਆਂ ਰਹਿੰਦੀਆਂ ਨੇ, ਪਰ ਜਦੋਂ ਕਿਸੇ ਦੇ ਪਰਿਵਾਰਕ ਮੈਂਬਰਾਂ ਦੇ ਕੋਈ ਚੱਕਰ ਸੁੱਟੇ ਤਾਂ ਫਿਰ ਉਹ ਗੱਲ ਬਰਦਾਸ਼ਤ ਤੋਂ ਬਾਹਰ ਹੁੰਦੀ ਹੈ। ਤਾਂ ਉਹਨਾਂ ਨੇ ਫਿਰ ਜਿਹੜੇ ਖੁਲਾਸੇ ਕੀਤੇ, ਖੁਲਾਸੇ ਤਾਂ ਉਹਨਾਂ ਨੇ ਉੱਥੋਂ ਦੇ ਵਿਧਾਇਕ ਰਮਨ ਅਰੋੜਾ ਦੇ ਖਿਲਾਫ ਕੀਤੇ, ਪਰ ਰਮਨ ਅਰੋੜਾ ਨੂੰ ਘੇਰੇ ਵਿੱਚ ਲੈਂਦਿਆਂ ਲੈਂਦਿਆਂ ਜਿਸ ਤਰੀਕੇ ਨਾਲ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਦੀ ਪਤਨੀ ਤੇ ਉਹਨਾਂ ਦੇ ਭੈਣ ਜੀ ਨੂੰ ਘੇਰੇ ਵਿੱਚ ਲੈ ਲਿਆ, ਉਸ ਦੇ ਨਾਲ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਕਸੂਤੇ ਜਿਹੜੇ ਉਹ ਫਸਦੇ ਨਜ਼ਰ ਆਏ। ਇਹਦੇ ਨਾਲ ਹੀ ਨਾਲ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਲਾਹਕਾਰ ਜਿਹੜੇ ਦੀਪਕ ਬਾਲੀ ਆ, ਉਹਨੂੰ ਵੀ ਉਹਨਾਂ ਨੇ ਘੇਰੇ ਵਿੱਚ ਲੈ ਲਿਆ ਤੇ ਬੜੇ ਗੰਭੀਰ ਇਲਜ਼ਾਮ ਜਿਹੜੇ ਨੇ ਲਾਏ ਨੇ, ਤੱਥਾਂ ਸਹਿਤ ਲਾਏ ਨੇ, ਸਬੂਤਾਂ ਸਹਿਤ ਲਾਏ ਨੇ। ਆਪਣੀ ਇੱਕ ਵੀਡੀਓ ਦੇ ਵਿੱਚ ਉਹਨਾਂ ਨੇ ਆਡੀਓ ਵੀ ਥੋੜ੍ਹੀ ਜਿਹੀ ਸ਼ਾਰਟਕਟ ਸੁਣਾਈ ਹੈ। ਉਹਨਾਂ ਨੇ ਕਿਹਾ ਕਿ ਰਮਨ ਅਰੋੜਾ ਜਿਹੜਾ ਆ ਉਹ ਮੁੱਖ ਮੰਤਰੀ ਦੀ ਭੈਣ ਜੀ ਔਰ ਪਤਨੀ ਦੇ ਨਾਂ ਤੇ ਤਿੰਨ ਤਿੰਨ ਕਰੋੜ ਰੁਪਈਆ ਜਿਹੜਾ ਕੰਮ ਕਰਾਉਣ ਦੇ ਬਦਲੇ ਇਕੱਠਾ ਕਰਕੇ ਉੱਪਰ ਪਹੁੰਚਾਉਣ ਦੀ ਗੱਲ ਕਰਦਾ ਕਿ ਹਾਂ ਵੀ ਤਿੰਨ ਕਰੋੜ ਰੁਪਈਆ ਉੱਤੇ ਪਹੁੰਚਾਉਣਾ ਹੈ, ਇਕੱਠਾ ਕਰੋ। ਇਹ ਵੀ ਗੱਲ ਕਹਿੰਦਾ ਕਿ ਪੱਚੀ ਪੱਚੀ ਲੱਖ ਜਿਹੜੇ ਜਿਸ ਤਰੀਕੇ ਦੇ ਨਾਲ ਬਾਕੀ ਰੇਹੜੀਆਂ ਵਾਲਿਆਂ ਕੋਲ ਜਾਂ ਹੋਰਨਾਂ ਕੋਲ ਉਹ ਬੰਦੇ ਵਸੂਲਦੇ ਪਏ ਨੇ, ਤੇ ਇਹ ਸਾਰਾ ਕੁਝ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਦੇ ਪਰਿਵਾਰਕ ਮੈਂਬਰਾਂ ਦੇ ਨੋਟਿਸ ਵਿੱਚ ਹੈਗਾ ਤੇ ਕਹਿੰਦੇ ਪੂਰਨ ਤੌਰ ਤੇ ਮੇਰੇ ਕੋਲ ਆਡੀਓ ਕਲਿੱਪ ਨੇ ਜਿਹੜੇ ਰਮਨ ਅਰੋੜਾ ਤੇ ਉਹਦੇ ਵਿਚਕਾਰ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਤੇ ਪੰਜ ਤਰੀਕ ਤੱਕ ਦਾ ਉਹਨਾਂ ਨੇ ਟਾਈਮ ਦਿੱਤਾ ਕਿ ਪੰਜ ਜੁਲਾਈ ਤੱਕ ਮੁੱਖ ਮੰਤਰੀ ਸਾਹਿਬ ਇਹਦੀ ਸਾਰੀ ਸਥਿਤੀ ਜਿਹੜੀ ਸਪਸ਼ਟ ਕਰੋ, ਜੇਕਰ ਮੈਂ ਗੁਨਾਹਗਾਰ ਹਾਂ ਤਾਂ ਮੇਰੇ ਖਿਲਾਫ ਕੋਈ ਕਾਰਵਾਈ ਜਿਹੜੀ ਬਣਦੀ ਹੈ ਕਰੋ, ਨਹੀਂ ਤੇ ਫਿਰ ਨੈਤਿਕਤਾ ਦੇ ਆਧਾਰ ਤੇ ਤੁਸੀਂ ਕੋਈ ਗੱਲ ਜਿਹੜੀ ਉਹ ਐਕਸ਼ਨ ਜਿਹੜਾ ਲਓ। ਹੁਣ ਸੰਧੂ ਸਾਹਿਬ, ਸ਼ੀਤਲ ਅੰਗੁਰਾਲ
ਔਰ ਸਭ ਤੋਂ ਵੱਡੀ ਗੱਲ ਅਣਖੀ ਸਾਹਿਬ, ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਦਿਨੀਂ ਜਿਹੜੀ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਆ, ਤਾਂ ਸਹੀ ਦੇ ਮਾਇਨੇ ਦੇ ਵਿੱਚ ਵੀ ਜੇ ਆਪਾਂ ਦੇਖੀਏ ਤਾਂ ਮੁੱਖ ਮੰਤਰੀ ਦੀ ਪਤਨੀ ਔਰ ਮੁੱਖ ਮੰਤਰੀ ਦੇ ਭੈਣ ਜੀ ਦੇ ਨਾਲ ਜਿਹੜੇ ਜ਼ਿਆਦਾਤਰ ਫਿਰਦੇ ਰਮਨ ਅਰੋੜਾ ਹੀ ਨਜ਼ਰ ਆ ਰਹੇ ਨੇ।
ਆ ਬਿਲਕੁਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਜੀ। ਮੈਂ ਤਾਂ ਜਿਸ ਦਿਨ ਮੁੱਖ ਮੰਤਰੀ ਸਾਹਿਬ ਨੇ ਕਮਰਾ ਉੱਥੇ ਘਰ ਕਿਰਾਏ ਤੇ ਲਿਆ ਸੀ ਤਾਂ ਮੈਨੂੰ ਉਦੋਂ ਹੀ ਇਹ ਗੱਲ ਸਮਝ ਨਹੀਂ ਸੀ ਆਈ ਕਿ ਚਲੋ ਮੁੱਖ ਮੰਤਰੀ ਸਾਹਿਬ ਤਾਂ ਮੁੱਖ ਮੰਤਰੀ ਦੀ ਪਤਨੀ ਤਾਂ ਉੱਥੇ ਆ ਸਕਦੇ ਨੇ ਚੋਣ ਕੰਪੇਨ ਦੇ ਵਿੱਚ, ਤੇ ਜੇਕਰ ਉਹਨਾਂ ਦੇ ਭੈਣ ਜੀ ਆਏ ਨੇ ਤਾਂ ਕਿਸ ਹੈਸੀਅਤ ਨਾਲ ਆਏ ਨੇ, ਕਿਉਂਕਿ Aam Aadmi Party ਦੇ ਵਿੱਚ ਤਾਂ ਉਹਨਾਂ ਕੋਲ ਕੋਈ ਅਹੁਦਾ ਹੈ ਨਹੀਂ ਜਦ ਤੱਕ ਮੈਨੂੰ ਜਾਣਕਾਰੀ ਹੈਗੀ, ਜੇ ਮੈਂ ਗਲਤ ਨਾ ਹੋਵਾਂ, ਨਾ ਤਾਂ ਉਹ ਵਲੰਟੀਅਰ ਨੇ, ਨਾ ਹੀ ਉਹਨਾਂ ਕੋਲ ਜਾਣਕਾਰੀ ਹੈ ਕੋਈ ਅਹੁਦਾ ਹੈਗਾ, ਤੇ ਫਿਰ ਕਿਸ ਹੈਸੀਅਤ ਨਾਲ ਉਹ ਪਰਿਵਾਰਕ ਮੈਂਬਰ ਤਾਂ ਹੋਣ ਤੇ ਕਿਸ ਹੈਸੀਅਤ ਨਾਲ ਚੋਣ ਪ੍ਰਚਾਰ ਕਰ ਰਹੇ, ਤੇ ਵਾਕਈ ਰਮਨ ਅਰੋੜਾ ਜਿਹੜੇ ਨੇ ਉਹਨਾਂ ਦੇ ਸੱਜੇ ਔਰ ਖੱਬੇ ਜਿਹੜੇ ਉਹ ਹੁੰਦੇ ਨੇ। ਤਾਂ ਜੇਕਰ ਫਿਰ ਸ਼ੀਤਲ ਅੰਗੁਰਾਲ ਵੱਲੋਂ ਰਮਨ ਅਰੋੜਾ ਦੇ ਉੱਤੇ ਇਹ ਇਲਜ਼ਾਮ ਲਾਏ ਜਾਂਦੇ ਆ, ਅਸੀਂ ਇਹਨਾਂ ਦੀ ਪੁਸ਼ਟੀ ਨਹੀਂ ਕਰਦੇ ਕਿ ਝੂਠੇ ਆ ਕਿ ਸੱਚੇ, ਜੇਕਰ ਇਲਜ਼ਾਮ ਲਾਏ ਜਾਂਦੇ ਆ ਔਰ ਉਹ ਬੰਦਾ ਠੋਕ ਕੇ ਇੰਨੀ ਗੱਲ ਕਹਿ ਰਿਹਾ, ਤਾਂ ਫਿਰ ਸੁਭਾਵਿਕ ਆ ਕਿ ਸਿੱਧੂ ਸਾਹਿਬ ਇਸ ਦੀ ਜਾਂਚ ਜਿਹੜੀ ਆ ਜ਼ਰੂਰ ਹੋ ਜਾਣੀ ਆ, ਮੁੱਖ ਮੰਤਰੀ ਜਾਂਚ ਹੋਣੀ ਚਾਹੀਦੀ ਆ ਔਰ ਮੁੱਖ ਮੰਤਰੀ ਸਾਹਿਬ ਦੇ ਪਰਿਵਾਰਕ ਮੈਂਬਰ ਇਸ ਦੇ ਘੇਰੇ ਵਿੱਚ ਆ ਜਾਂਦੇ ਆ। ਔਰ ਬੀਤੇ ਸਮੇਂ ਦੇ ਵਿੱਚ ਬੀਤੇ ਸਮੇਂ ਦੇ ਵਿੱਚ ਵੀ ਇਹ ਚਰਚਾਵਾਂ ਜਿਹੜੀਆਂ ਆਮ ਚੱਲਦੀਆਂ ਰਹੀਆਂ ਨੇ, ਮੁੱਖ ਮੰਤਰੀ ਸਾਹਿਬ ਦੇ ਪਰਿਵਾਰਕ ਮੈਂਬਰਾਂ ਦੇ ਸੰਬੰਧ ਵਿੱਚ ਕਈ ਤਰ੍ਹਾਂ ਦੀਆਂ ਕਨਸੋਆਂ ਜਿਹੜੀਆਂ ਚਰਚਾਵਾਂ ਰਹੀਆਂ ਨੇ। ਚਲੋ ਉਹ ਬੀਤੇ ਦੀ ਗੱਲ ਆ, ਕਦੇ ਉਸ ਦੀ ਕਿਸੇ ਨੇ ਪੁਸ਼ਟੀ ਨਹੀਂ ਕੀਤੀ, ਪਰ ਸ਼ੀਤਲ ਅੰਗੁਰਾਲ ਹੋਣੀ ਜਿਹੜੇ ਨੇ ਆ ਜਿਹੜੇ ਹੁਣ Aam Aadmi Party ਚੋਂ ਕੱਢ ਕੇ ਭਾਜਪਾ ਦੇ ਉਮੀਦਵਾਰ ਹਨ, ਉਹਨਾਂ ਨੇ ਜੇਕਰ ਇਹ ਇਲਜ਼ਾਮ ਲਾਏ ਨੇ ਔਰ ਬੜੇ ਗੰਭੀਰ ਇਲਜ਼ਾਮ ਲਾਏ ਨੇ, ਈਵਨ ਕਿ ਦੀਪਕ ਬਾਲੀ ਦੀ ਉਹ ਗੱਲ ਕਰ ਰਹੇ ਆ, ਇੱਕ ਫੋਟੋ ਵੀ ਉਹਨਾਂ ਨੇ ਦਿਖਾਈ ਹੈ ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਉਹ ਸੱਜੇ ਖਲੋਤੇ, ਕਹਿੰਦੇ ਕਿ ਜਿਹੜਾ ਦੀਪਕ ਬਾਲੀ ਉਹ ਕਹਿ ਰਿਹਾ ਕਿ ਸ਼ਰਾਬ ਦੇ ਜਿੰਨੇ ਵੀ ਠੇਕੇ ਨੇ ਸ਼ਰਾਬ ਉਹ ਸਾਰੇ ਮੇਰੇ ਕੋਲ ਨੇ, ਜੇ ਸ਼ਰਾਬ ਦੇ ਠੇਕੇ ਲੈਣੇ ਆ ਦਸ ਦਸ ਲੱਖ ਰੁਪਇਆ ਜਿਹੜਾ ਉਹ ਲਓ। ਤੇ ਸੁਖਵਿੰਦਰ ਜੀ ਫਿਰ ਇਹਦੇ ਨਾਲ ਹੀ ਜਿਹੜੀ ਦਿੱਲੀ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਜਿਹੜੇ ਹੋਈ ਘਪਲੇਬਾਜ਼ੀ ਉਹ ਵੀ ਉਹਦੇ ਵੱਲ ਵੀ ਇੰਡੀਕੇਸ਼ਨ ਜਿਹੜਾ ਸਾਹਮਣੇ ਆ ਜਾਂਦਾ। ਤਾਂ ਜੋ ਵੀ ਸਥਿਤੀਆਂ ਸ਼ੀਤਲ ਅੰਗੁਰਾਲ ਨੇ ਕੱਲ੍ਹ ਬਿਆਨ ਕੀਤੀਆਂ ਤਾਂ ਸਿੱਧੂ ਸਾਹਿਬ ਉਹਦੇ ਤੋਂ ਤਾਂ ਫਿਰ ਇਹ ਲੱਗਦਾ ਆ ਕਿ ਜਿਹੜੇ ਆਉਂਦੇ ਦਿਨ ਨੇ ਮੁੱਖ ਮੰਤਰੀ ਸਾਹਿਬ ਉਹਨਾਂ ਵਾਸਤੇ ਇਹ ਜਿਹੜੇ ਇਲਜ਼ਾਮਾਂ ਤੋਂ ਛੁੱਟਣ ਵਾਸਤੇ ਕੁਝ ਨਾ ਕੁਝ ਤਾਂ ਉਹਨਾਂ ਨੂੰ ਕਰਨਾ ਪਏਗਾ, ਤਾਂ ਮੁੱਖ ਮੰਤਰੀ ਵਾਸਤੇ ਜਿਹੜੇ ਦਿਨ ਨੇ ਆਉਂਦੇ ਦਿਨ ਉਹ ਮਾੜੇ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੀਆਂ ਸਥਿਤੀਆਂ ਬਿਆਨ ਉੱਥੇ ਹੋ ਰਹੀਆਂ ਨੇ, ਚੋਣ ਕੰਪੇਨ ਜਿਹੜੀ ਆ ਡਾਕਟਰ ਗੁਰਪ੍ਰੀਤ ਹੁਣਾਂ ਨੇ ਸਾਂਭੀ ਆ, ਨਾਲ ਉਹਨਾਂ ਦੇ raman arora ਹੁਣੀ ਵੀ ਜਾਂਦੇ ਨੇ, ਦੂਸਰੇ ਪਾਸੇ ਭੈਣ ਜੀ ਜਿਹੜੇ ਨੇ ਮਨਪ੍ਰੀਤ ਹੁਣੀ ਉਹ ਵੀ ਜਿਹੜੇ ਉਹ ਜਾਂਦੇ ਨੇ। ਤਾਂ ਫਿਰ ਜਦੋਂ ਇਹ ਇਲਜ਼ਾਮ ਜਦੋਂ ਲੋਕੀ ਪੁੱਛਣਗੇ ਨਾ ਇਲਜ਼ਾਮਾਂ ਦੇ ਬਾਰੇ, ਤਾਂ ਫਿਰ ਮੇਰਾ ਨਹੀਂ ਖਿਆਲ ਕਿ ਉਹਨਾਂ ਕੋਲ ਕੋਈ ਜਵਾਬ ਜਿਹੜਾ ਉਹ ਹੋਵੇ। ਬਾਕੀ ਇਹ ਆਪਣੇ ਆਪ ਦੇ ਵਿੱਚ ਸਿੱਧੂ ਸਾਹਿਬ ਜਿਹੜੇ ਗੰਭੀਰ ਇਲਜ਼ਾਮ ਨੇ Aam Aadmi Party ਦੀ ਉੱਥੇ ਜਿਮਨੀ ਚੋਣ ਨੂੰ ਇੱਕ ਭਾਰੀ ਸੈਟਬੈਕ ਜਿਹੜੀ ਆ ਜ਼ਰੂਰ ਲਾ ਸਕਦੇ ਆ।
ਅਕਸਰ ਸੈਟਬੈਕ ਤਾਂ ਜਿਹੜਾ ਜਿਮਨੀ ਚੋਣ ਤਾਂ ਲੱਗਣੀ ਲੱਗਣੀ ਹੈ, ਮੁੱਖ ਮੰਤਰੀ ਦੀ ਆਪਣੀ ਛਵੀ ਨੂੰ ਵੀ ਜਿਹੜੀ ਆ ਉਹ ਲੱਗ ਰਹੀ ਆ।
ਅਜੇ ਤੇ ਸ਼ੀਤਲ
ਹਾਲੇ ਤੱਕ Bhagwant Maan ਤੇ ਸਿੱਧੇ ਤੌਰ ਤੇ ਇਲਜ਼ਾਮ ਇੱਕ ਨੂੰ ਛੱਡ ਕੇ ਜਿਹੜਾ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਜ਼ਮੀਨੀ ਜ਼ਮੀਨ ਦਾ ਜਿਹੜਾ ਲਾਇਆ ਹੈਗਾ ਉਸ ਨੂੰ ਲਾ ਛੱਡ ਕੇ ਕੋਈ ਇਲਜ਼ਾਮ ਨਹੀਂ ਸੀ ਲੱਗੇ। ਹੁਣ ਸਿੱਧੇ ਤੌਰ ਤੇ ਉਹਨਾਂ ਦੀ ਪਤਨੀ ਔਰ ਉਹਨਾਂ ਦੀ ਭੈਣ ਜੀ ਦੇ ਉੱਪਰ ਇਲਜ਼ਾਮ ਜਿਹੜੇ ਲੱਗਣੇ ਸ਼ੁਰੂ ਹੋ ਗਏ ਆ ਔਰ ਇਹ ਮੁੱਖ ਮੰਤਰੀ ਨੂੰ ਹੁਣ ਚੁੱਪ ਕਰਕੇ ਨਹੀਂ ਸਰਨਾ ਪੈਣਾ, ਮੁੱਖ ਮੰਤਰੀ ਨੂੰ ਇਹਨਾਂ ਗੱਲਾਂ ਦਾ ਜਵਾਬ ਜਿਹੜਾ ਉਹ ਦੇਣਾ ਪਊਗਾ, ਕਿਉਂਕਿ ਹੁਣ ਸਿੱਧੇ ਇਲਜ਼ਾਮ ਉਹਨਾਂ ਦੇ ਪਰਿਵਾਰ ਤੇ ਲੱਗਣ ਲੱਗ ਗਿਆ, ਉਹਨਾਂ ਦੀ ਪਤਨੀ ਤੇ ਲੱਗਣ ਲੱਗ ਗਿਆ, ਕਿਉਂਕਿ ਪਤਨੀ ਉਹਨਾਂ ਦੀ ਜਿਹੜੀ ਹੈ ਉਹ ਆਪਾਂ ਦੇਖਿਆ ਕਿ ਪਟਿਆਲੇ ਦੇ ਕੁਝ ਵਿਧਾਇਕਾਂ ਦੇ ਨਾਲ ਵੀ ਉਹਨਾਂ ਦੀ ਨੇੜਤਾ ਹੋਣ ਦੇ ਕਰਕੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਉਹਨਾਂ ਤੇ ਲੱਗਦੇ ਆ।
ਔਰ ਹੁਣ ਇੱਧਰ ਜਲੰਧਰ ਵਾਲੇ ਪਾਸੇ ਜਿਹੜੇ ਲੱਗਣ ਲੱਗ ਗਏ ਆ, ਤਾਂ ਇਹ ਵਿਧਾਇਕਾਂ ਦੇ ਨਾਲ ਇਸ ਤਰੀਕੇ ਦੇ ਨਾਲ ਮਿਲ ਕੇ ਕੁਝ ਇਲਜ਼ਾਮ ਮੁੱਖ ਮੰਤਰੀ ਦੇ ਪਰਿਵਾਰ ਤੇ ਲੱਗਣ ਤੇ ਮੁੱਖ ਮੰਤਰੀ ਚੁੱਪ ਰਹਿ ਜਾਣ, ਇਹ ਗੱਲ ਬਣਦੀ ਨਹੀਂ ਹੈ। ਕਈ ਵਾਰੀ ਚੁੱਪ ਨੂੰ ਵੀ ਲੋਕ ਜਿਹੜਾ ਉਹ ਹੋਰ ਤਰੀਕੇ ਦੇ ਨਾਲ ਲੈਂਦੇ ਆ। ਇਸ ਕਰਕੇ ਮੁੱਖ ਮੰਤਰੀ ਨੂੰ ਇਸ ਚੀਜ਼ ਦੀ ਜਾਂਚ ਜਿਹੜੀ ਆ ਉਹ ਮੈਨੂੰ ਲੱਗਦਾ ਕਰਵਾ ਲੈਣੀ ਚਾਹੀਦੀ ਹੈ। ਔਰ ਇਹ ਵੀ ਗੱਲ ਆ ਅਣਖੀ ਸਾਹਿਬ, ਮੈਂ ਇੱਕ ਗੱਲ ਬੜਾ ਹੈਰਾਨ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀਗੇ ਆਪਣੇ ਵਿਧਾਇਕਾਂ ਤੇ ਮੰਤਰੀਆਂ ਨੂੰ ਕਿ ਭਾਈ ਆਪਦੇ ਪਰਿਵਾਰਾਂ ਨੂੰ ਆਪਣੇ ਕੰਮਕਾਜ ਤੋਂ ਪਾਸੇ ਰੱਖੋ, ਆਪਣੇ ਰਿਸ਼ਤੇਦਾਰਾਂ ਨੂੰ ਪਾਸੇ ਰੱਖੋ। ਤੇ ਹੁਣ ਮੁੱਖ ਮੰਤਰੀ ਦਾ ਆਪਣਾ ਹੀ ਪਰਿਵਾਰ ਜਿਹੜਾ ਸਭ ਤੋਂ ਵੱਧ ਇਹਦੇ ਵਿੱਚ ਇਨਵੋਲਵ ਹੋਇਆ ਹੋਇਆ, ਚਾਹੇ ਉਹ ਮਾਤਾ ਜੀ ਨੇ, ਚਾਹੇ ਉਹ ਭੈਣ ਜੀ ਨੇ, ਚਾਹੇ ਉਹਨਾਂ ਦੀ ਪਤਨੀ ਹੈ। ਤੇ ਮੈਂ ਹੈਰਾਨ ਆ ਇਸ ਗੱਲ ਤੋਂ।
ਸੁਖਵਿੰਦਰ ਜੀ, ਤੁਸੀਂ ਜਿਹੜੀ ਗੱਲ ਛੇੜੀ ਆ ਖਾਸ ਤੌਰ ਤੇ ਸੁਖਪਾਲ ਸਿੰਘ ਖਹਿਰੇ ਵਾਲੀ, ਸੁਖਪਾਲ ਸਿੰਘ ਖਹਿਰਾ ਹੋਣਾ ਨੇ ਉਹ ਜ਼ਮੀਨ ਜਿਹੜੀ ਸੀ, ਜਿਹੜਾ ਜਿਸ ਤਰੀਕੇ ਨਾਲ ਤੱਤ ਪੂਰਨ ਤੌਰ ਤੇ ਰਿਕਾਰਡ ਸਹਿਤ ਉਹ ਗੱਲਬਾਤ ਛੇੜੀ ਔਰ ਜਿਸ ਦੇ ਵਿੱਚ ਭਗਵੰਤ ਮਾਨ ਦੇ ਮਦਰ ਵੀ ਵਿੱਚ ਇਨਵੋਲਵ ਹੋ ਗਏ, ਉਹਨਾਂ ਦੇ ਰਿਸ਼ਤੇਦਾਰ ਵੀ ਹੋ ਗਏ, ਤੇ ਅੱਜ ਤੱਕ ਭਗਵੰਤ ਮਾਨ ਹੋਣਾ ਨੇ ਉਸ ਮੁੱਦੇ ਤੇ ਕਦੇ ਵੀ ਜ਼ਬਾਨ ਜਿਹੜੀ ਨਹੀਂ ਖੋਲੀ। ਉਹ ਸਿੱਧਾ ਡਾਇਰੈਕਟ ਅਟੈਕ ਜਿਹੜਾ ਸੀ ਮੁੱਖ ਮੰਤਰੀ ਦੇ ਉੱਤੇ ਸੀ। ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਸੁਖਪਾਲ ਸਿੰਘ ਖਹਿਰੇ ਦੇ ਉਸ ਇਲਜ਼ਾਮਾਂ ਨੂੰ ਕਦੇ ਵੀ ਨਾ ਤਾਂ ਕੋਈ ਉਹਦੇ ਪ੍ਰਤੀ ਕੋਈ ਪ੍ਰਤੀਕਰਮ ਦਿੱਤਾ ਤੇ ਨਾ ਹੀ ਇਹ ਆਖੇ ਕਿ ਉਹ ਗਲਤ ਹੈ ਜਾਂ ਠੀਕ ਆ। ਤੇ ਹੈਰਾਨੀ ਦੀ ਗੱਲ ਆ, ਦੂਜੇ ਪਾਸੇ ਸੁਖਪਾਲ ਸਿੰਘ ਖਹਿਰੇ ਹੁਣ ਵੀ ਉਸ ਤੋਂ ਬਾਅਦ ਉੱਤੇ ਬੋਲੇ ਨਹੀਂ ਹੈਗੇ। ਹੁਣ ਆਹ ਜਿਹੜੀ ਸਥਿਤੀ ਹੁਣ ਨਵੀਂ ਸਾਹਮਣੇ ਜਿਹੜੀ ਆ ਗਈ ਹੈ, ਹੁਣ ਇਹਦੇ ਵਿੱਚ ਉਹਨਾਂ ਦੀ ਪਤਨੀ ਵੀ ਇਨਵੋਲਵ ਹੋ ਗਈ ਤੇ ਦੂਸਰੇ ਪਾਸੇ ਉਹਨਾਂ ਦੀ ਭੈਣ ਜੀ ਵੀ ਇਨਵੋਲਵ ਜਿਹੜੇ ਹੋ ਗਏ। ਭਾਵ ਦੋ ਇਲਜ਼ਾਮ ਜਿਹੜੇ ਨੇ ਸਿੱਧੇ ਭਗਵੰਤ ਮਾਨ ਜਿਹੜੇ ਉਹ ਲੱਗੇ ਨੇ। ਹੁਣ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਭੂਮਿਕਾ ਆ ਉਹ ਹਮੇਸ਼ਾ ਮੈਂ ਵੇਖਿਆ ਬੀਤੇ ਸਮੇਂ ਦੇ ਵਿੱਚ, ਜੇਕਰ ਉਹਨਾਂ ਦੀ ਕਾਰਜਸ਼ੈਲੀ ਦੀ ਗੱਲ ਕਰੀਏ, ਜਦੋਂ ਦੂਜਿਆਂ ਦੇ ਇਲਜ਼ਾਮ ਉਹਨਾਂ ਨੇ ਲਾਉਣਾ ਹੋਵੇ ਤਾਂ ਬਕਾਇਦਾ ਤੌਰ ਤੇ ਉਹ ਪ੍ਰੈਸ ਕਾਨਫਰੰਸ ਕਰਦੇ ਆ, ਚਾਹੇ ਉਹ ਚਰਨਜੀਤ ਸਿੰਘ ਚੰਨੀ ਦੇ ਉੱਤੇ ਇਲਜ਼ਾਮ ਲਾਉਣਾ ਹੋਵੇ ਤੇ ਚਾਹੇ ਕਿਸੇ ਹੋਰ ਦੇ ਉੱਤੇ ਲਾਉਣਾ ਹੋਵੇ, ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਤੌਰ ਤੇ ਉਹਨਾਂ ਬੰਦਿਆਂ ਨੂੰ ਪੇਸ਼ ਕਰਦੇ ਆ। ਤਾਂ ਉਸ ਤੋਂ ਬਾਅਦ ਉਹ ਪ੍ਰੈਸ ਕਾਨਫਰੰਸ ਉਹ ਵੀ ਠੰਡੇ ਬਸਤੇ 'ਚ ਪੈ ਜੀ ਪੈ ਜਾਂਦੀ, ਕਦੇ ਉਹਨਾਂ ਨੇ ਕਦੀ ਕਾਰਵਾਈ ਜਿਹੜੀ ਆ ਉਹਦੇ ਉੱਤੇ ਨਹੀਂ ਕੀਤੀ। ਪਰ ਜਦੋਂ ਉਹਨਾਂ ਦੇ ਆਪਣੇ ਉੱਤੇ ਕੋਈ ਵੀ ਇਲਜ਼ਾਮ ਲੱਗਦਾ ਤਾਂ ਸਿੱਧੂ ਸਾਹਿਬ ਫਿਰ ਉਹ ਪ੍ਰੈਸ ਕਾਨਫਰੰਸ ਤਾਂ ਕੀ, ਬਿਆਨ ਦੇਣਾ ਤਾਂ ਕੀ, ਉਹਦੇ ਵੱਲੋਂ ਬਿਲਕੁਲ ਉਹ ਚੁੱਪ ਕਰ ਜਾਂਦੇ ਆ।
ਬਿਲਕੁਲ।
ਤੁਸੀਂ ਬਿਲਕੁਲ ਠੀਕ ਆ, ਕਈ ਵਾਰ ਤੁਹਾਡੀ ਚੁੱਪ ਨੂੰ ਵੀ ਲੋਕ ਤੁਹਾਡੀ ਅੰਦਰਲਾ ਸੱਚ ਹੀ ਸਮਝ ਲੈਂਦੇ ਕਿ ਤੁਸੀਂ ਚੁੱਪ ਕਰਕੇ ਇਸ ਮਸਲੇ ਤੋਂ ਬਚ ਜਿਹੜਾ ਨਹੀਂ ਸਕਦੇ। ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦੇ ਕਤਲ ਵਿੱਚ ਕਿੰਨਾ ਰੌਲਾ ਪਿਆ ਤਾਂ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਉਹਦੇ ਸੰਬੰਧੀ ਕੋਈ ਵੀ ਪ੍ਰਤੀਕਰਮ ਜਿਹੜਾ ਜ਼ਾਹਰ ਨਹੀਂ ਦਿੱਤਾ ਕੀਤਾ।
ਪਰ ਦੂਜੇ ਪਾਸੇ ਐਮਪੀ ਸਾਹਿਬ ਰੌਲਾ ਇਹ ਆ ਕਿ ਉਸ ਇਲਜ਼ਾਮ ਲਗਾਉਣ ਵਾਲੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੇ ਇੱਥੋਂ ਤੱਕ ਚੈਲੰਜ ਕਰਤਾ।
ਮੇਰੀ ਗੱਲ
ਉਹ ਕਹਿੰਦੇ ਕਿ ਜਿਹੜੇ ਮੇਰੇ ਕੋਲੇ ਚਾਲੀ ਕਾਲ ਰਿਕਾਰਡਿੰਗਸ ਨੇ, ਉਹਨਾਂ ਕਾਲ ਰਿਕਾਰਡਿੰਗਸ ਜੇ ਗਲਤ ਹੋਈਆਂ ਤਾਂ ਕਹਿੰਦੇ ਮੇਰੇ ਤੇ ਪਰਚਾ ਦੇ ਦਿਓ, ਤੇ ਜੇ ਕਹਿੰਦੇ ਸਹੀ ਹੋਈਆਂ ਤਾਂ ਇਹਦੀ ਜਾਂਚ ਕਰਾ ਕੇ ਇਹਨਾਂ ਦੇ ਉੱਪਰ ਪਰਚਾ ਦਿਓ, ਕਾਰਵਾਈ ਕਰੋ। ਕਹਿੰਦੇ ਮੈਂ ਫੇਰ ਤੁਹਾਨੂੰ ਇਮਾਨਦਾਰ ਮੰਨਾਂਗੇ। ਉਹਨਾਂ ਨੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਖੁਦ ਇਲਜ਼ਾਮ ਲਾਉਂਦੇ ਸੀਗੇ ਦੂਜਿਆਂ ਦੇ ਉੱਪਰ ਤੇ ਸੁਖਬੀਰ ਬਾਦਲ ਨੂੰ, ਬਿਕਰਮ ਮਜੀਠੀਏ ਨੂੰ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਜਾਂ ਹੋਰਾਂ ਨੂੰ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਕੇ ਇਲਜ਼ਾਮ ਲਾਉਂਦੇ ਸੀਗੇ ਜਾਂ ਚੈਲੰਜ ਕਰਦੇ ਸੀ ਸਾਰਿਆਂ ਨੂੰ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਫਲਾਨਾ ਫਲਾਨਾ, ਕਿ ਭਾਈ ਆਜੋ ਮੇਰੇ ਨਾਲ ਬਹਿਸ ਕਰੋ। ਉਹਨਾਂ ਨੂੰ ਹੁਣ ਸ਼ੀਤਲ ਅੰਗੁਰਾਲ ਹੋਣੀ ਚੈਲੰਜ ਕਰ ਰਹੇ ਆ ਕਿ ਭਾਈ ਆਓ ਸਾਡੇ ਨਾਲ, ਮੇਰੇ ਨਾਲ ਬਹਿਸ ਕਰੋ ਇਸ ਮੁੱਦੇ ਦੇ ਉੱਪਰ। ਹੁਣ ਮੁੱਖ ਮੰਤਰੀ ਨੂੰ ਕਰ ਲੈਣੀ ਚਾਹੀਦੀ ਹੈ ਬਹਿਸ। ਜੇ ਸ਼ੀਤਲ ਅੰਗੁਰਾਲ ਦੇ ਇਸ ਚੈਲੰਜ ਤੋਂ ਮੁੱਖ ਮੰਤਰੀ ਭੱਜ ਗਏ ਤਾਂ ਫਿਰ ਕਿੱਡੀ ਕੁ ਕ੍ਰੈਡੀਬਿਲਟੀ ਰਹਿ ਜਾਊਗੀ ਮੁੱਖ ਮੰਤਰੀ ਦੀ? ਔਰ ਇਲਜ਼ਾਮ ਲੱਗਣ ਤੋਂ ਬਾਅਦ ਇਹ ਵੀ ਗੱਲਾਂ ਜਿਹੜੀਆਂ ਬਹੁਤ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਆ, ਇਸ ਕਰਕੇ ਮੁੱਖ ਮੰਤਰੀ ਦੇ ਲਈ ਇਹ ਸਮਾਂ ਕੋਈ ਸੁਖਾਲਾ ਨਹੀਂ, ਇਹ ਇਲਜ਼ਾਮ ਕੋਈ ਸੁਖਾਲੇ ਨਹੀਂ ਅਣਖੀ ਸਾਹਿਬ।
ਪ੍ਰਸ਼ਨ ਸੁਖਵਿੰਦਰ ਜੀ ਤੁਸੀਂ ਕ੍ਰੈਡੀਬਿਲਟੀ ਦਾ ਕੀਤਾ, ਕ੍ਰੈਡੀਬਿਲਟੀ ਕੇਵਲ ਇਹਨਾਂ ਗੱਲਾਂ ਤੱਕ ਨਹੀਂ, ਕ੍ਰੈਡੀਬਿਲਟੀ ਹੋਰ ਵੀ ਬੜੀਆਂ ਚੀਜ਼ਾਂ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਆਪਣੀ ਕ੍ਰੈਡੀਬਿਲਟੀ ਨੂੰ ਬਹਾਲ ਕਿਵੇਂ ਕਰਨਾ। ਜਦੋਂ ਤੁਸੀਂ ਫੈਸਲਾ ਇੱਕ ਵਾਰੀ ਲੈ ਲਿਆ, ਦੂਜੀ ਵਾਰੀ ਫੈਸਲਾ ਬਦਲ ਲਿਆ, ਤੀਜੀ ਵਾਰੀ ਫੈਸਲਾ ਬਦਲ ਲਿਆ, ਉਦੋਂ ਵੀ ਤੁਹਾਡੀ ਕ੍ਰੈਡੀਬਿਲਟੀ ਨੂੰ ਜਿਹੜੀਆਂ ਸੁਖਵਿੰਦਰ ਜੀ ਉਹ ਜਿਹੜੀਆਂ ਸੱਟਾਂ ਲੱਗਦੀਆਂ ਨੇ, ਤਾਂ ਮੁੱਖ ਮੰਤਰੀ ਸਾਹਿਬ ਦੀ ਤਾਂ ਕ੍ਰੈਡੀਬਿਲਟੀ ਚਲੋ ਕਿਸੇ ਅਲੱਗ ਇਸ਼ੂ ਦੀ ਹੈ। ਹੁਣ ਸ਼ੀਤਲ ਅੰਗੁਰਾਲ ਦੀਆਂ ਗੱਲਾਂ 'ਚ ਸਿੱਧੂ ਸਾਹਿਬ ਦਮ ਕਿਉਂ ਲੱਗਦਾ? ਕਿਉਂਕਿ ਸ਼ੀਤਲ ਅੰਗੁਰਾਲ ਪਹਿਲਾਂ ਇਸੇ ਹੀ ਪਾਰਟੀ ਦਾ ਹਿੱਸਾ ਰਹੇ ਨੇ, ਪਾਰਟੀ ਦੇ ਅੰਦਰੂਨੀ ਚੱਕਰ ਵੀ ਉਹਨੂੰ ਪੂਰਨ ਤੌਰ ਤੇ ਜਾਣਦੇ ਰਹੇ ਨੇ, ਪਾਰਟੀ ਦੇ ਅੰਦਰ ਕਿਹੜਾ ਵਿਅਕਤੀ ਕਿਹੜੀ ਹੈਸੀਅਤ ਤੇ ਕਿਹੜੀ ਹੈਸੀਅਤ ਨਾਲ ਕੰਮ ਕਰਦਾ ਜਾਂ ਕਰਾਉਂਦਾ ਉਸ ਨੂੰ ਪੂਰਨ ਤੌਰ ਤੇ ਪਤਾ, ਕਿਉਂਕਿ ਉਹ ਉਸ ਸਿਸਟਮ ਦਾ ਹਿੱਸਾ ਰਹਿ ਚੁੱਕਾ, ਮਹੱਤਵਪੂਰਨ ਅੰਗ ਰਹਿ ਚੁੱਕਾ ਔਰ ਦੋ ਸਾਲ ਉਸਨੇ Aam Aadmi Party ਦੀ ਪੂਰਨ ਤੌਰ ਤੇ ਇਸ ਸਲਤਨਤ ਦਾ ਨਿੱਘ ਜਿਹੜਾ ਉਹ ਮੰਨਿਆ। ਤੇ ਆਪਰੇਸ਼ਨ ਲੋਟਸ ਦੇ ਵਿੱਚ ਇਹੋ ਸ਼ੀਤਲ ਅੰਗੁਰਾਲ ਸਭ ਤੋਂ ਪਹਿਲਾਂ ਅੱਗੇ ਆਇਆ ਸੀ ਜਿਸਨੇ ਇੰਨੀ ਗੱਲ ਕਹੀ ਕਿ ਪੱਚੀ ਕਰੋੜ ਦੀ ਮੈਨੂੰ ਆਫਰ ਭਾਜਪਾ ਨੇ ਦਿੱਤੀ ਹੈ। ਤਾਂ ਉਸ ਵਕਤ ਸ਼ੀਤਲ ਅੰਗੁਰਾਲ ਦੀਆਂ ਗੱਲਾਂ ਤੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਝੱਟ ਯਕੀਨ ਕਰ ਲਿਆ ਤਾਂ ਵਿਧਾਨ ਸਭਾ ਦਾ ਇੱਕ ਸੈਸ਼ਨ ਵੀ ਜਿਹੜਾ ਬੁਲਾ ਲਿਆ। ਤੇ ਹੁਣ ਜੇਕਰ ਸ਼ੀਤਲ ਅੰਗੁਰਾਲ ਉਹਨਾਂ ਦੀ ਹੀ ਪਾਰਟੀ ਦੇ ਵਿਧਾਇਕ ਜਾਂ ਉਹਨਾਂ ਦੇ ਹੀ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਇਹ ਖੁਲਾਸੇ ਕਰ ਰਿਹਾ, ਤਾਂ ਸੁਖਵਿੰਦਰ ਜੀ ਵਿਧਾਨ ਸਭਾ ਦਾ ਸੈਸ਼ਨ ਤਾਂ ਚਲੋ ਕੀ ਬੁਲਾਉਣਾ, ਘੱਟੋ ਘੱਟ ਮੁੱਖ ਮੰਤਰੀ ਸਾਹਿਬ ਨੂੰ ਇੱਕ ਬਿਆਨ ਤਾਂ ਜ਼ਰੂਰ ਦੇ ਦੇਣਾ ਚਾਹੀਦਾ। ਹੁਣ ਵੇਖਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਇਹਦੇ ਸੰਬੰਧੀ ਆਪਣਾ ਰੁਖ ਕੀ ਅਪਣਾਉਂਦੇ ਆ ਤੇ ਜਾਂ ਇਸ ਮਸਲੇ ਨੂੰ ਵੀ ਕੇਵਲ ਚੋਣਾਂ ਦੇ ਮੌਕੇ ਤੇ ਕੀਤੀ ਗਈ ਇਲਜ਼ਾਮਬਾਜ਼ੀ ਦੇ ਤਹਿਤ ਹੀ ਠੰਡੇ ਬਸਤੇ 'ਚ ਪਾ ਦਿੰਦੇ ਆ। ਪਰ ਇੱਕ ਮੁੱਖ ਮੰਤਰੀ ਦੇ ਜੇਕਰ ਪਰਿਵਾਰਕ ਮੈਂਬਰਾਂ ਦੇ ਉੱਤੇ ਗਾਹੇ ਬਗਾਹੇ ਸਿੱਧੇ ਜਾਂ ਅਸਿੱਧੇ ਤੌਰ ਤੇ ਇਲਜ਼ਾਮ ਲੱਗਦਾ ਤਾਂ ਸਿੱਧੂ ਸਾਹਿਬ ਉਸ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ। ਜੀ।
ਪਰ ਇਹ ਇਹ ਮੈਨੂੰ ਲੱਗਦਾ ਇਹ ਮਸਲਾ ਇਹੋ ਜਿਹਾ ਬਣ ਗਿਆ ਅਣਖੀ ਸਾਹਿਬ, ਚੁੱਪ ਕਰਕੇ ਸਰਨਾ ਨਹੀਂ, ਮੁੱਖ ਮੰਤਰੀ ਨੂੰ ਇਹਦੇ ਤੇ ਬੋਲਣਾ ਹੀ ਪੈਣਾ ਔਰ ਬੋਲਣਾ ਚਾਹੀਦਾ ਵੀ ਹੈ ਔਰ ਉਹਨਾਂ ਦਾ ਚੈਲੰਜ ਵੀ ਕਬੂਲਣਾ ਚਾਹੀਦਾ। ਔਰ ਜੇ ਤੁਹਾਡਾ ਪਰਿਵਾਰ ਸਹੀ ਹੈ ਤਾਂ ਫਿਰ ਜੇ ਉਹ ਵਿਧਾਇਕ ਤੁਹਾਡੇ ਪਰਿਵਾਰ ਦੇ ਨਾਂ ਤੇ ਉਗਰਾਹੀ ਕਰਦਾ ਤਾਂ ਫਿਰ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਪਰ
ਤਾਂ ਫਿਰ ਬਾਅਦ ਚ ਪਤਾ ਲੱਗੂਗਾ ਕਿ ਹੋਰ ਵਿਧਾਇਕ ਕੀ ਉਹ ਜਿਹੜਾ ਖੁਲਾਸੇ ਕਰੂਗਾ। ਤਾਂ ਪਰ ਇਹਦੇ ਤੇ ਚੁੱਪ ਬੈਠ ਕੇ ਸਰਨਾ ਨਹੀਂ, ਮੁੱਖ ਮੰਤਰੀ ਨੂੰ ਜਵਾਬ ਦੇਣਾ ਚਾਹੀਦਾ। ਪੰਜਾਬ ਜਵਾਬ ਵੀ ਮੰਗੇਗਾ ਇਸ ਚੀਜ਼ ਦੇ ਉੱਪਰ। ਬਹੁਤ ਸਾਰੇ ਸਵਾਲ ਜਿਹੜੇ ਆ ਮੁੱਖ ਮੰਤਰੀ ਦੀ ਆਪਣੀ ਛਵੀ ਤੇ ਪਰਿਵਾਰ ਤੇ ਖੜੇ ਹੋਏ ਆ, ਸਿੱਧਾ ਅਟੈਕ ਇਹ ਉਹਨਾਂ ਤੇ ਆ, ਇਸ ਕਰਕੇ ਮੁੱਖ ਮੰਤਰੀ ਨੂੰ ਚੁੱਪ ਕਰਕੇ ਨਹੀਂ ਸਰਨਾ ਚਾਹੀਦਾ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਆ। ਮੁੱਖ ਮੰਤਰੀ ਦੀਆਂ ਮੁਸੀਬਤਾਂ ਇੱਥੇ ਹੀ ਨਹੀਂ ਘਟੀਆਂ, ਮੁੱਖ ਮੰਤਰੀ ਦੀਆਂ ਮੁਸੀਬਤਾਂ ਉਧਰ ਸੰਧਵਾਂ ਸਾਹਿਬ ਦੀ ਇੱਕ ਚਿੱਠੀ ਨੇ ਵੀ ਵਧਾ ਦਿੱਤੀਆਂ ਨੇ। ਆਪਾਂ ਕੁਝ ਦਿਨ ਪਹਿਲਾਂ ਇੱਕ ਅਣਖੀ ਸਾਹਿਬ ਤੁਹਾਨੂੰ ਚੇਤਾ ਹੋਣਾ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਇਹ ਗੱਲਾਂ ਆਪਾਂ ਦੱਸੀਆਂ ਸੀਗੀਆਂ ਕਿ ਭਾਈ ਮੁੱਖ ਮੰਤਰੀ ਦੇ ਖਿਲਾਫ ਅੰਦਰ ਖਾਤੇ ਦਿੱਲੀ ਨੇ ਕੁਝ ਧੜੇ ਜਿਹੜੇ ਆ, ਕੁਝ ਸ਼ਕਤੀਆਂ ਜਿਹੜੀਆਂ ਕਾਇਮ ਕਰਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸੰਧਵਾਂ ਸਾਹਿਬ ਵੀ ਇੱਕ ਨੇ, ਔਰ ਇਸ ਗੱਲ ਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਸੀ। ਔਰ ਹੁਣ ਸੰਧਵਾਂ ਸਾਹਿਬ ਨੇ ਇੱਕ ਕੀਟਨਾਸ਼ਕ ਦਵਾਈਆਂ ਦੇ ਕਰਕੇ ਜਿਹੜਾ ਉਹ ਇੱਕ ਵਰਕਸ਼ਾਪ ਕਰਾਈ ਸੀ, ਉਹਦੇ ਵਿੱਚ ਦੋ ਮੰਤਰੀ ਵੀ ਜਿਹੜੇ ਆ ਉਹ ਪਹੁੰਚੇ ਸੀਗੇ। ਔਰ ਉਹ ਪ੍ਰੈਸ ਨੋਟ ਜਦੋਂ ਜਾਰੀ ਹੋਇਆ ਤਾਂ ਸਰਕਾਰ ਦੇ ਜਿਹੜੇ ਮੀਡੀਆ ਵਾਲੇ ਬੰਦੇ ਆ, ਜਿਨ੍ਹਾਂ ਨੇ ਮੀਡੀਆ ਦੇ ਵਿੱਚ ਇਹ ਚੀਜ਼ਾਂ ਖਬਰਾਂ ਪ੍ਰਸਾਰਿਤ ਕਰਵਾਉਣੀਆਂ ਹੁੰਦੀਆਂ ਨੇ, ਉਹਨਾਂ ਨੇ ਕਹਿੰਦੇ ਕਿ ਪ੍ਰੈਸ ਨੋਟ ਜਾਰੀ ਹੋਣ ਤੋਂ ਰੋਕ ਦਿੱਤਾ ਔਰ ਉਹਨਾਂ ਨੇ ਜਿਹੜੇ ਪੱਤਰਕਾਰਾਂ ਨੂੰ ਪ੍ਰੈਸ ਨੋਟ ਭੇਜਿਆ ਉਹਨਾਂ ਨੂੰ ਕਿਹਾ ਕਿ ਇਹ ਪ੍ਰੈਸ ਨੋਟ ਜਿਹੜਾ ਉਹ ਰੱਦ ਸਮਝਿਆ ਜਾਵੇ, ਤੁਹਾਨੂੰ ਹੋਰ ਭੇਜਾਂਗੇ। ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹਨਾਂ ਨੇ ਭੇਜਿਆ ਹੀ ਨਹੀਂ ਤੇ ਫਿਰ ਰੌਲਾ ਰੱਪਾ ਵੀ ਬੜਾ ਪਿਆ। ਆਪਾਂ ਵੀ ਉਸ ਦਿਨ ਗੱਲਬਾਤ ਕੀਤੀ ਔਰ ਅੰਦਰ ਖਾਤੇ ਕਲੇਸ਼ ਹੋਣ ਦੀਆਂ ਕਣਸੋਆਂ ਵੀ ਜਿਹੜੀਆਂ ਅਣਖੀ ਸਾਹਿਬ ਬਾਹਰ ਆਉਣ ਲੱਗੀਆਂ। ਔਰ ਫਿਰ ਉਸ ਤੋਂ ਬਾਅਦ ਹੁਣ ਜਿਹੜਾ ਜਿਹੜਾ ਉਹਨਾਂ ਨੇ ਇੱਕ ਸਖਤ ਸਟੈਂਡ ਲਿਆ, ਸਖਤ ਨੋਟਿਸ ਲਿਆ ਸੰਧਵਾਂ ਸਾਹਿਬ ਨੇ, ਲੋਕ ਸੰਪਰਕ ਵਿਭਾਗ ਨੂੰ ਜਿਹੜਾ ਉਹ ਪੱਤਰ ਲੈ ਕੇ ਦੱਸ ਦਿੱਤਾ ਕਿ ਇਹਦੀ ਜਾਂਚ ਕਰਾਓ, ਜਿਹੜੇ ਜਿਹੜੇ ਲੋਕ ਜ਼ਿੰਮੇਵਾਰ ਨੇ ਮੈਨੂੰ ਦੱਸੋ ਇਹਦੇ ਬਾਰੇ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਇਹ ਮਾਮਲਾ ਕਿੱਧਰ ਨੂੰ ਚਲਾ ਗਿਆ?
ਸੁਖਵਿੰਦਰ ਜੀ, ਇਹ ਮਾਮਲਾ ਉਸੇ ਤਰਫ ਨੂੰ ਹੀ ਜਾ ਰਿਹਾ ਜਿਸ ਦੇ ਸੰਬੰਧ ਵਿੱਚ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਦਿੱਲੀ ਦਰਬਾਰ ਦਾ ਜਿਹੜਾ ਜਿਹੜੀਆਂ ਅਸੀਂ ਕਹਿ ਸਕਦੇ ਕਿ ਇੱਕ ਆਸ਼ੀਰਵਾਦ ਜਾਂ ਦਿੱਲੀ ਦਰਬਾਰ ਦਾ ਇੱਕ ਸਮਰਥਨ ਜਿਹੜਾ kultar singh sandhwan ਨੂੰ ਉਸ ਤਰੀਕੇ ਨਾਲ ਦਿੱਤਾ ਜਾ ਰਿਹਾ ਕਿ ਹਾਂ ਵੀ ਭਗਵੰਤ ਮਾਨ ਦੇ ਬਰਾਬਰ ਇੱਕ ਪਾਵਰ ਸੈਂਟਰ ਜਿਹੜਾ ਕ੍ਰੀਏਟ ਕਰ ਦਿੱਤਾ ਜਾਵੇ। ਇਹ ਗੱਲ ਮੈਂ ਤਾਂ ਮੈਨੂੰ ਮਹਿਸੂਸ ਹੋਈ ਹੈ ਸਿੱਧੂ ਸਾਹਿਬ ਕਿ ਜਿਸ ਦਿਨ ਅਸੀਂ ਇਹ ਪ੍ਰੋਗਰਾਮ ਕੀਤਾ ਤਾਂ ਉਸ ਦਿਨ ਅਸੀਂ ਇਹ ਦਿੱਲੀ ਦਰਬਾਰ ਔਰ ਪੰਜਾਬ ਸਰਕਾਰ ਖਾਸ ਤੌਰ ਤੇ ਭਗਵੰਤ ਮਾਨ ਦੇ ਵਿਚਕਾਰ ਜਿਹੜੀ ਇੱਕ ਖਾਈ ਵੱਧਦੀ ਜਾ ਰਹੀ ਆ ਉਸ ਦੀ ਬੜੀ ਵਿਸਥਾਰ ਸਹਿਤ ਜਿਹੜੀ ਉਹ ਚਰਚਾ ਕੀਤੀ। ਤੇ ਹੁਣ ਲੱਗਦਾ ਕਿ ਦਿੱਲੀ ਦਰਬਾਰ ਦੇ ਇਸ਼ਾਰੇ ਤੇ ਹੀ ਸਪੀਕਰ ਸਾਹਿਬ ਵੱਲੋਂ ਇਹ ਜਿਹੜਾ ਐਕਸ਼ਨ ਜਿਹੜਾ ਲਿਆ ਗਿਆ, ਕਿਉਂਕਿ ਇਹ ਐਕਸ਼ਨ ਕੋਈ ਛੋਟਾ ਐਕਸ਼ਨ ਨਹੀਂ ਹੈਗਾ, ਆਪਣੇ ਆਪ ਦੇ ਵਿੱਚ ਬੜਾ ਗੰਭੀਰ ਐਕਸ਼ਨ ਹੈਗਾ। ਔਰ ਇਹ ਐਕਸ਼ਨ ਇੰਨੇ ਦਿਨ ਡਿਲੇ ਹੋ ਕੇ ਕਿਉਂ ਲਿਆ ਗਿਆ, ਇਸ ਦੇ ਪਿੱਛੇ ਮੈਨੂੰ ਲੱਗ ਰਿਹਾ ਕਿ ਉੱਪਰੋਂ ਜਦੋਂ ਤਾਰਾਂ ਖੜਕੀਆਂ ਫੇਰ ਹੀ ਸ਼ਾਇਦ ਸੰਧਵਾਂ ਸਾਹਿਬ ਨੂੰ ਇੰਜ ਕੀ ਆ ਮਤਲਬ ਧਿਆਨ ਚ ਆਇਆ ਕਿ ਹਾਂ ਵੀ ਇਹ ਕਾਰਵਾਈ ਕਰਨੀ ਚਾਹੀਦੀ ਚਾਹੀਦੀ ਹੈ ਔਰ ਸਖਤ ਕਾਰਵਾਈ, ਕਿਉਂਕਿ ਸਪੀਕਰ ਸਾਹਿਬ ਨੇ ਇਸ ਪ੍ਰੈਸ ਨੋਟ ਨੂੰ ਨਾ ਛਾਪੇ ਜਾਣ ਦੇ ਸੰਦਰਭ 'ਚ ਇੱਕ ਮਹਿਜ਼ ਫੋਕੀ ਕਾਰਵਾਈ ਨਹੀਂ ਕਿਹਾ, ਬਲਕਿ ਉਹਨਾਂ ਨੇ ਇਸ ਨੂੰ ਸਪੀਕਰ ਦੇ ਵਿਸ਼ੇਸ਼ ਅਧਿਕਾਰਾਂ ਦਾ ਉਲੰਘਣ ਦਾ ਨਾਮ ਦਿੱਤਾ ਹੈ। ਇਹ ਆਪਣੇ ਆਪ ਦੇ ਵਿੱਚ ਬੜੀ ਮਹੱਤਵਪੂਰਨ ਵੱਡੀ ਘਟਨਾ ਜਿਹੜੀ ਹੈ ਸਪੀਕਰ ਸਾਹਿਬ ਨੇ ਮੰਨੀ ਹੈ ਕਿ ਵਿਸ਼ੇਸ਼ ਸਪੀਕਰ ਦੇ ਜਿਹੜੇ ਵਿਸ਼ੇਸ਼ ਅਧਿਕਾਰ ਨੇ ਉਹਨਾਂ ਦੀ ਉਲੰਘਣਾ ਜਿਹੜੀ ਆ ਰਾਜ ਸਰਕਾਰ ਨੇ ਕੀਤੀ ਹੈ। ਤੇ ਅੱਜ ਤੱਕ ਕਦੇ ਵੀ ਸਪੀਕਰ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਕਦੇ ਇਹੋ ਜਿਹੀ ਧਾਰਨਾ ਬੀਤੇ ਸਮੇਂ ਦੇ ਵਿੱਚ ਕਦੇ ਨਹੀਂ ਕੀਤੀ। ਤੇ ਜੇਕਰ ਹੁਣ ਸਪੀਕਰ ਸਾਹਿਬ ਨੇ ਇਹ ਸ਼ਬਦ ਵਰਤਦਿਆਂ ਹੋਇਆਂ ਸਕੱਤਰ ਲੋਕ ਸੰਪਰਕ ਵਿਭਾਗ ਨੂੰ ਇੱਕ ਚਿੱਠੀ ਲਿਖੀ ਹੈ ਕਿ ਹਾਂ ਭਈ ਇਹ ਦੱਸਿਆ ਜਾਵੇ ਕਿ ਇੱਕ ਜਿਹੜਾ ਸੈਮੀਨਾਰ ਸੈਮੀਨਾਰ ਕੀਟਨਾਸ਼ਕ ਦਵਾਈਆਂ ਦੇ ਸੰਦਰਭ 'ਚ ਕੀਤਾ ਜਾ ਰਿਹਾ ਸੀ ਉਸ ਦੀ ਕਵਰੇਜ ਵਾਸਤੇ ਤਾਂ ਪਹਿਲਾਂ ਤੁਸੀਂ ਪੱਤਰਕਾਰਾਂ ਨੂੰ ਸੱਦ ਲਿਆ ਤੇ ਬਾਅਦ ਦੇ ਵਿੱਚ ਪ੍ਰੈਸ ਨੋਟ ਵੀ ਜਾਰੀ ਕਰ ਦਿੱਤਾ। ਜਦੋਂ ਪ੍ਰੈਸ ਨੋਟ ਜਾਰੀ ਕਰਤਾ ਤੇ ਕੁਝ ਸਮੇਂ ਬਾਅਦ ਤੁਸੀਂ ਪੱਤਰਕਾਰਾਂ ਨੂੰ ਇਹ ਕਿਹਾ ਕਿ ਇਸ ਨੂੰ ਰੱਦ ਸਮਝਿਆ ਜਾਵੇ, ਤੁਹਾਨੂੰ ਸੋਧਿਆ ਹੋਇਆ ਭੇਜਿਆ ਜਾਵੇਗਾ, ਪਰ ਤੁਸੀਂ ਸੋਧਿਆ ਹੋਇਆ ਭੇਜਿਆ ਵੀ ਨਹੀਂ। ਆਖਰ ਇਸ ਪਿੱਛੇ ਕੀ ਕਾਰਨ ਹੈ, ਉਸ ਦੀ ਪੂਰਨ ਤੌਰ ਤੇ ਜਾਂਚ ਕਰਕੇ ਟਿੱਪਣੀਆਂ ਸਹਿਤ ਉਹ ਰਿਪੋਰਟ ਤੁਰੰਤ ਤੋਂ ਤੁਰੰਤ ਮੈਨੂੰ ਪੇਸ਼ ਕੀਤੀ ਜਾਵੇ। ਹੁਣ ਇਹ ਵਰਡਿੰਗ ਜਿਹੜੀ ਹੈ ਸੁਖਵਿੰਦਰ ਜੀ ਆਪਣੇ ਆਪ ਦੇ ਵਿੱਚ ਕੋਈ ਸਧਾਰਨ ਵਰਡਿੰਗ ਨਹੀਂ ਹੈਗੀ। ਇਹ ਵਰਡਿੰਗ ਆਪਣੇ ਆਪ ਦੇ ਵਿੱਚ ਬਹੁਤ ਸਖਤ ਜਿਹੜੀ ਸ਼ਬਦਾਵਲੀ ਹੈਗੀ ਆ, ਔਰ ਖਾਸ ਤੌਰ ਤੇ ਜਦੋਂ ਸਪੀਕਰ ਇਹ ਕਹਿ ਰਿਹਾ ਕਿ ਮੇਰੇ ਵਿਸ਼ੇਸ਼ ਅਧਿਕਾਰਾਂ ਦੀ ਉਲੰਘਣਾ ਜਿਹੜੀ ਕੀਤੀ ਗਈ ਆ, ਸਪੀਕਰ ਰਾਜ ਸਰਕਾਰ ਦੇ ਕਿਸੇ ਵੀ ਸਰਕਾਰ ਦੇ ਸਕੱਤਰ ਨੂੰ, ਡੀਜੀਪੀ ਨੂੰ ਡਾਇਰੈਕਟ ਉਹ ਆਰਡਰ ਕਰਕੇ ਜਾਂਚ ਦੀ ਮੰਗ ਕਰ ਸਕਦਾ, ਰਿਪੋਰਟ ਜਿਹੜੀ ਉਹ ਮੰਗ ਸਕਦਾ। ਤਾਂ ਸੋ ਸਪੀਕਰ ਸਾਹਿਬ ਜੇਕਰ ਹੁਣ ਇਸ ਤਰੀਕੇ ਨਾਲ ਸਖਤ ਆਏ ਨੇ ਤਾਂ ਸਾਫ਼ ਆ ਕਿ ਇਹਦੇ ਪਿੱਛੇ ਉਸ ਪੂਰਨ ਤੌਰ ਤੇ ਸਾਜ਼ਿਸ਼ ਨੂੰ ਜਾਣਨਾ ਚਾਹੁੰਦੇ ਆ। ਹੁਣ ਇਹ ਚਿੱਠੀ ਤੋਂ ਬਾਅਦ ਜਿਹੜੀ ਸਪੀਕਰ ਤੇ ਸਕੱਤਰ ਨੇ ਸਕੱਤਰ ਲੋਕ ਸੰਪਰਕ ਵਿਭਾਗ ਨੂੰ ਲਿਖੀ, ਕਹਿੰਦੇ ਨੇ ਕਿ ਲੋਕ ਸੰਪਰਕ ਵਿਭਾਗ ਦੇ ਵਿੱਚ ਪੂਰਨ ਤੌਰ ਤੇ ਇਸ ਵੇਲੇ ਹਫੜਾ ਦਫੜੀ ਜਿਹੜੀ ਮਚੀ ਹੈ, ਕਿਉਂਕਿ ਉਸ ਪ੍ਰੈਸ ਨੋਟ ਨੂੰ ਰੋਕੇ ਜਾਣ ਦੇ ਆਦੇਸ਼ ਜਿਹੜੇ ਹੇਠਲੇ ਪੱਧਰ ਤੇ ਹੋਏ, ਤਾਂ ਜਿਹੜੇ ਹੇਠਲੇ ਪੱਧਰ ਤੇ ਹੋਏ ਕਦੇ ਵੀ ਉਹ ਲਿਖਤੀ ਪੱਧਰ ਤੇ ਤਾਂ ਕਹਿੰਦੇ ਹੋਏ ਨਹੀਂ, ਆਦੇਸ਼ ਆਏ ਨੇ ਜ਼ਬਾਨੀ। ਤਾਂ ਹੁਣ ਜ਼ਬਾਨੀ ਕਿੱਥੋਂ ਆਈ? ਜ਼ਬਾਨੀ ਆਏ ਨੇ ਬਹੁਤ ਉੱਪਰੋਂ। ਹੁਣ ਉੱਪਰੋਂ ਕਿੱਥੋਂ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈਗਾ। ਉਹਦੇ ਸੰਬੰਧੀ ਕਹਿੰਦੇ ਨੇ ਕਿ ਸੰਪਰਕ ਲੋਕ ਸੰਪਰਕ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਪਤਾ, ਪਰ ਦੱਬੀ ਜ਼ਬਾਨ ਦੇ ਵਿੱਚ ਪਤਾ ਆ, ਖੁੱਲ੍ਹ ਕੇ ਉਹ ਕਹਿ ਨਹੀਂ ਸਕਦੇ ਕਿ ਹਾਂ ਵੀ ਇਹ ਆਦੇਸ਼ ਕਿੱਥੋਂ ਆਇਆ ਕਿ ਇਹ ਪ੍ਰੈਸ ਨੋਟ ਜਿਹੜਾ ਡੱਕ ਲਿਆ ਜਾਵੇ। ਤਾਂ ਜੇਕਰ ਤੁਸੀਂ ਸਪੀਕਰ ਦੀ ਪਾਵਰ ਦੇਖੋ ਤਾਂ ਸਪੀਕਰ ਦੀ ਪਾਵਰ ਜਿਹੜੀ ਆ ਮੁੱਖ ਮੰਤਰੀ ਤੋਂ ਵੀ ਪਾਵਰ ਤੋਂ ਉੱਤੇ ਹੁੰਦੀ ਆ। ਸੈਕੰਡਲੀ, ਉਹ ਸੈਮੀਨਾਰ ਦੇ ਵਿੱਚ ਸਪੀਕਰ ਸਾਹਿਬ ਖੁਦ ਸੀ, ਜਾਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਖੇਤੀਬਾੜੀ ਮੰਤਰੀ ਸੀ ਉਹ ਖੁਦ ਸੀ, ਡਾਕਟਰ ਬਲਬੀਰ ਸਿੰਘ ਮੰਤਰੀ ਜਿਹੜੇ ਹੈਲਥ ਮੰਤਰੀ ਉਹ ਖੁਦ ਸੀ। ਭਾਵ ਕਿ ਫਿਰ ਮੰਤਰੀ ਮੰਡਲ ਜਾਂ ਮੰਤਰੀਆਂ ਵੱਲੋਂ ਤਾਂ ਅਜਿਹਾ ਕੋਈ ਆਦੇਸ਼ ਜਾਰੀ ਹੋ ਹੀ ਨਹੀਂ ਸਕਦਾ, ਕਿਉਂਕਿ ਮੰਤਰੀ ਵਿੱਚ ਆਪ ਹੋਣ, ਸਪੀਕਰ ਵਿੱਚ ਆਪ ਹੋਵੇ, ਤਾਂ ਫਿਰ ਇਹ ਪ੍ਰੈਸ ਨੋਟ ਰੋਕਣ ਦਾ ਆਦੇਸ਼ ਆਇਆ ਕਿੱਥੋਂ? ਤਾਂ ਇਹ ਜ਼ਾਹਿਰ ਆ ਕਿ ਫਿਰ ਜਾਂ ਤਾਂ ਉਹ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਆਇਆ ਕਿ ਹਾਂ ਵੀ ਇਹ ਪ੍ਰੈਸ ਨੋਟ ਡੱਕ ਲਿਆ ਜਾਵੇ, ਜਾਂ ਕਿਸੇ ਹੋਰ ਵੱਲੋਂ, ਤਾਂ ਸਪੀਕਰ ਤੋਂ ਉੱਚੀ ਤਾਂ ਕੋਈ ਗਵਰਨਰ ਵੱਲੋਂ ਤਾਂ ਆ ਨਹੀਂ ਸਕਦਾ। ਸੋ ਇਹ ਜਿਹੜੀ ਜਾਂਚ ਜਿਹੜੀ ਉਹਨਾਂ ਨੇ ਮੰਗੀ ਆ, ਮੁੱਖ ਸਪੀਕਰ ਸਾਹਿਬ ਨੇ ਪੱਤਰ ਲਿਖ ਕੇ ਇਹ ਜਾਂਚ ਕਰਨ ਦੀ ਗੱਲ ਕਹੀ ਹੈ ਕਿ ਹਾਂ ਭਈ ਪੂਰਨ ਤੌਰ ਤੇ ਟਿੱਪਣੀਆਂ ਸਹਿਤ ਰਿਪੋਰਟ ਪੇਸ਼ ਕਰੋ। ਇਹ Bhagwant Maan ਵਾਸਤੇ ਸੁਖਵਿੰਦਰ ਜੀ, ਜਿੱਥੇ ਇੱਕ ਪਾਸੇ ਸ਼ੀਤਲ ਅੰਗੁਰਾਲ ਨੇ ਮੁਸੀਬਤਾਂ ਖੜੀਆਂ ਕਰਤੀਆਂ ਹੈ, ਦੂਜੇ ਪਾਸੇ ਉਹਨਾਂ ਦੇ ਆਪਣੇ ਹੀ ਸਪੀਕਰ ਦੇ ਇਹ ਪੱਤਰ ਲਿਖ ਕੇ ਵਿਸ਼ੇਸ਼ ਅਧਿਕਾਰਾਂ ਦੀ ਉਲੰਘਣਾ ਦਾ ਹਵਾਲਾ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ ਕਟਹਿਰੇ ਦੇ ਵਿੱਚ ਖੜਾ ਜਿਹੜਾ ਉਹ ਕਰ ਲਿਆ। ਹੁਣ ਸਪੀਕਰ ਸਾਹਿਬ ਨੂੰ ਕਿਸ ਬੰਦੇ ਦੀ ਸਪੋਰਟ ਹੈਗੀ ਆ, ਜਾਂ ਸਪੀਕਰ ਸਾਹਿਬ ਨੇ ਇਹ ਪੱਤਰ ਕਿਸ ਆਧਾਰ ਤੇ ਇਹਦਾ ਸਖਤ ਸ਼ਬਦਾਵਲੀ 'ਚ ਲਿਖਿਆ, ਸੁਖਵਿੰਦਰ ਜੀ ਇਹ ਤਾਂ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਵੀ ਥਾਪੀ ਜਿਹੜੀ ਆ ਹਾਈ ਕਮਾਨ ਦੀ ਹੈਗੀ ਹੈ, ਨਹੀਂ ਤਾਂ ਹਾਈ ਕਮਾਨ ਦੀ ਥਾਪੀ ਤੋਂ ਬਿਨਾਂ kultar singh sandhwan ਇੰਨੇ ਮਜ਼ਬੂਤ ਨਹੀਂ ਹੈਗੇ ਕਿ ਆਪਣੇ ਹੀ ਮੁੱਖ ਮੰਤਰੀ ਦੇ ਡਿਪਾਰਟਮੈਂਟ ਨੂੰ ਇੰਨੀ ਗੱਲ ਕਹਿ ਦੇਣ ਕਿ ਇਸ ਦੀ ਜਾਂਚ ਕਰਕੇ ਜਿਹੜੀ ਰਿਪੋਰਟ ਮੈਨੂੰ ਦਿਓ। ਹਾਲਾਂਕਿ ਮੁੱਦਾ ਕੋਈ ਇੰਨਾ ਵੱਡਾ ਵੀ ਨਹੀਂ ਸੀ, ਪਰ ਇਹ ਮੁੱਦਾ ਬਣਾ ਦਿੱਤਾ ਗਿਆ। ਹੁਣ ਇਹ ਵੇਖਣਾ ਆ ਕਿ ਜਿਹੜੇ ਕੁਲਤਾਰ ਸਿੰਘ ਸੰਧਵਾਂ ਹੋਣਾ ਨੇ ਜਿਹੜਾ ਇਹ ਪੱਤਰ ਲਿਖਿਆ, ਲੋਕ ਸੰਪਰਕ ਵਿਭਾਗ ਇਸ ਦੀ ਜ਼ਿੰਮੇਵਾਰੀ ਕਿਹਦੇ ਤੇ ਸੁੱਟਦਾ, ਇਸ ਦਾ ਨਜ਼ਲਾ ਕਿਹਦੇ ਤੇ ਸੁੱਟਦਾ ਆ, ਤੇ ਜਾਂ ਫਿਰ ਕੁਲਤਾਰ ਸਿੰਘ ਸੰਧਵਾਂ ਹੋਣੀ ਇਸ ਮਸਲੇ ਨੂੰ ਵੀ ਠੰਡੇ ਬਸਤੇ ਵਿੱਚ ਪਾਉਣਗੇ, ਪਾਉਣ ਦਾ ਯਤਨ ਕਰਨਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਤਾਂ ਬੋਲਣਾ ਕੋਈ ਜਵਾਬ ਕੋਈ ਨਹੀਂ ਦੇਣਾ। ਪਰ ਸੁਖਵਿੰਦਰ ਜੀ, ਇਹ ਲੜਾਈ ਜਿਹੜੀ ਆ ਸੰਧਵਾਂ ਸਾਹਿਬ ਦੀ ਔਰ ਜਿਸ ਤਰੀਕੇ ਨਾਲ ਪ੍ਰੈਸ ਨੋਟ ਰੋਕੇ ਹਾਈ ਕਮਾਨ ਪੰਜਾਬ ਦੀ ਹਾਈ ਕਮਾਨ ਦੀ, ਇਹ ਅਗਲੇ ਦਿਨਾਂ ਦੇ ਵਿੱਚ ਰੰਗ ਜਿਹੜਾ ਸਿੱਧੂ ਸਾਹਿਬ ਜ਼ਰੂਰ ਕੁਝ ਵਿਖਾ ਸਕਦੀ ਆ। ਖਾਸ ਤੌਰ ਤੇ ਕੁਲਤਾਰ ਸਿੰਘ ਸੰਧਵਾਂ ਦੂਜੇ ਪਾਸੇ ਮੁੱਖ ਮੰਤਰੀ ਵਿਚਕਾਰ ਵੱਧਦੇ ਜਿਹੜੇ ਪਾੜੇ ਨੂੰ ਜਿਸ ਤਰੀਕੇ ਨਾਲ ਵੱਧ ਰਿਹਾ ਜਾਂ ਜਿਸ ਤਰੀਕੇ ਦੀਆਂ ਚਰਚਾਵਾਂ ਲੋਕ ਕਹਿੰਦੇ ਨੇ ਕਿ ਇਹ ਪਾੜੇ ਨੂੰ ਸੁਖਵਿੰਦਰ ਜੀ ਹੋਰ ਹੋਰ ਚੌੜਾ ਕਰੇਗੀ। ਵੇਖੋ ਅਗਲੇ ਦਿਨਾਂ 'ਚ ਉਸ 'ਚ ਮੁੱਖ ਮੰਤਰੀ ਸਾਹਿਬ ਇਹਦੇ ਸੰਬੰਧੀ ਕੀ ਆਪਣਾ ਸਪਸ਼ਟੀਕਰਨ ਦਿੰਦੇ ਨੇ। ਪਰ ਮੁੱਖ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੇ ਇਹ ਚਿੱਠੀ ਲਿਖ ਕੇ ਮੁੱਖ ਮੰਤਰੀ ਵਾਸਤੇ ਜਿਹੜੀਆਂ ਮੁਸੀਬਤਾਂ ਨੇ ਸਿੱਧੂ ਸਾਹਿਬ ਜ਼ਰੂਰ ਪੈਦਾ ਕਰਤੀਆਂ ਨੇ, ਨਾਲ ਹੀ ਨਾਲ ਲੋਕ ਸੰਪਰਕ ਵਿਭਾਗ ਵਾਸਤੇ ਵੀ।
ਜਦੋਂ
ਜੀ
ਜਦੋਂ ਅਣਖੀ ਸਾਹਿਬ ਇਸ ਤਰੀਕੇ ਨਾਲ ਸਪੀਕਰ ਸਾਹਿਬ ਦਾ ਪੱਤਰ ਜਿਹੜਾ ਉਹ ਰੋਕ ਲਿਆ ਜਾਵੇ, ਪ੍ਰੈਸ ਨੂੰ ਰੋਕ ਲਿਆ ਜਾਵੇ ਤੇ ਦੂਜੇ ਪਾਸੇ ਮਸਲਾ ਜਿਹੜਾ ਉਹ ਚਿੱਠੀਓਂ ਚਿੱਠੀ ਹੋ ਜਾਵੇ, ਇਹ ਗੱਲ ਸਾਬਤ ਕਰਦਾ ਹੈ ਕਿ ਸਰਕਾਰ ਦੇ ਅੰਦਰ, ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਹੈ ਔਰ ਉਤਰਾਅ ਚੜਾਵ ਕਾਫੀ ਨੇ।
ਸੁਖਵਿੰਦਰ ਜੀ, ਉਹ ਤਾਂ ਉਤਰਾਅ ਚੜਾਅ ਤਾਂ ਬੀਤੇ ਸਮੇਂ ਦੇ ਵਿੱਚ ਉਦੋਂ ਹੀ ਜ਼ਾਹਿਰ ਹੋ ਗਏ ਸੀ ਜਦੋਂ ਲੋਕ ਸਭਾ ਦੇ ਨਤੀਜੇ ਜਿਹੜੇ ਆਉਣੇ ਸਾਹਮਣੇ ਹੋਏ। ਲੋਕ ਸਭਾ ਦੇ ਨਤੀਜਿਆਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਵੀ ਪੈਰਾਂ ਹੇਠ ਬੀ ਨਿਕਲੀ ਆ। ਉਸ ਤੋਂ ਪਹਿਲਾਂ ਜਦੋਂ ਅਰਵਿੰਦ ਕੇਜਰੀਵਾਲ ਨੂੰ ਮਿਲਣ ਜਾਂਦੇ ਆ, ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਚੋਂ ਮਿਲਣ ਤੋਂ ਬਾਅਦ ਜੋ ਬਾਹਰ ਆਏ, ਉਦੋਂ ਵੀ ਉਹ ਕੁਝ ਨਹੀਂ ਬੋਲੇ। ਸੰਦੀਪ ਪਾਠਕ ਦੀਆਂ ਮੀਟਿੰਗਾਂ ਜਲੰਧਰ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਦੇ ਆਉਣ ਤੋਂ ਪਹਿਲਾਂ ਹੋਈਆਂ, ਉਦੋਂ ਹੀ ਸਭ ਕੁਝ ਪਤਾ ਲੱਗ ਗਿਆ ਸੀ ਕਿ Aam Aadmi Party ਵਿੱਚ ਸਭ ਕੁਝ ਅੱਛਾ ਨਹੀਂ ਹੈਗਾ। ਹੁਣ ਜਿਸ ਦਿਨ ਦੀ ਮੁੱਖ ਮੰਤਰੀ ਦੇ ਪਰਿਵਾਰਕ ਮੈਂਬਰਾਂ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਖੁਦ ਜਲੰਧਰ ਦੀ ਕਮਾਨ ਸੰਭਾਲੀ ਆ, ਸੰਦੀਪ ਪਾਠਕ ਦਾ ਕਿਤੇ ਕੋਈ ਜ਼ਿਕਰ ਹੀ ਨਹੀਂ ਆ ਰਿਹਾ। ਸੰਦੀਪ ਪਾਠਕ ਹੋਣੀ ਬਿਲਕੁਲ ਸਾਈਡ ਤੇ ਹੋ ਚੁੱਕੇ ਨੇ। ਇਹ ਤਾਂ ਸੁਭਾਵਿਕ ਹੀ ਆ, ਜਾਂ ਇੱਕ ਕੰਧ ਸਾਫ਼ ਸ਼ੀਸ਼ਾ ਜਿਹੜਾ ਦਰਸਾ ਰਿਹਾ ਕਿ Aam Aadmi Party ਦੀ ਪੰਜਾਬ ਇਕਾਈ ਦੇ ਵਿੱਚ ਇਸ ਵੇਲੇ ਸਭ ਕੁਝ ਠੀਕ ਨਹੀਂ। ਇੱਥੇ ਵੀ ਧੜੇਬਾਜ਼ੀ ਜਾਂ ਖਹਿਬਾਜ਼ੀ ਇਹ ਅਸੀਂ ਕਹਿ ਸਕਦੇ ਉਸੇ ਤਰੀਕੇ ਦੀ ਜ਼ੋਰਾਂ ਤੇ ਹੀ ਆ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਹੈਗੀ ਆ। ਮਸਲਾ ਸਿਰਫ ਢੁਕਵੇਂ ਸਮੇਂ ਦਾ ਆ। ਢੁਕਵਾਂ ਸਮਾਂ ਪਤਾ ਨਹੀਂ ਉਹ ਕਿਹੜਾ ਕਿ ਅਰਵਿੰਦ ਕੇਜਰੀਵਾਲ ਜਦੋਂ ਜੇਲ੍ਹ ਤੋਂ ਬਾਹਰ ਆਵੇਗਾ ਜਾਂ ਜਦੋਂ ਇਹ ਜਿਮਨੀ ਚੋਣਾਂ ਦੇ ਨਤੀਜੇ Aam Aadmi Party ਦੀ ਇੱਛਾ ਦੇ ਅਨੁਸਾਰ ਜੇਕਰ ਉਲਟ ਆਉਂਦੇ ਆ, ਤਾਂ ਸਿੱਧੂ ਜੀ ਫਿਰ ਵੱਡੇ ਪੱਧਰ ਤੇ ਜਿਹੜੇ ਧਮਾਕੇ ਹੋਣੇ ਨੇ ਉਹ ਸਾਰਿਆਂ ਨੂੰ ਪਤਾ, ਕਿਉਂਕਿ ਨਜ਼ਲਾ ਜਿਹੜਾ ਆ ਉਹ ਫਿਰ ਮੁੱਖ ਮੰਤਰੀ ਸਾਹਿਬ ਤੇ ਡਿੱਗਣਾ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਖੁਦ ਇਹ ਕਮਾਨ ਸੰਭਾਲੀ ਤੇ ਜੇਕਰ ਖੁਦ ਸੰਭਾਲੀ ਕਮਾਨ ਦੇ ਬਾਵਜੂਦ ਵੀ ਜਲੰਧਰ ਦੀ ਜਿਮਨੀ ਚੋਣ ਮੁੱਖ ਮੰਤਰੀ ਸਾਹਿਬ ਜਿੱਤ ਨਹੀਂ ਪਾਉਂਦੇ, ਤਾਂ ਫਿਰ ਸੁਨੀਲ ਜਾਖੜ ਤੇ ਪ੍ਰਤਾਪ ਸਿੰਘ ਬਾਜਵਾ ਦੇ ਜਿਹੜੇ ਬਿਆਨ ਨੇ ਉਹ ਸ਼ਾਇਦ ਫਿਰ ਸੱਚੇ ਹੀ ਨਾ ਹੋ ਜਾਣ। ਬਾਕੀ ਵੇਖੋ ਅਗਲੇ ਦਿਨਾਂ ਚ ਕੀ ਹੁੰਦਾ। ਬਾਕੀ Aam Aadmi Party ਚ ਸੁਖਵਿੰਦਰ ਜੀ ਸਾਰਾ ਕੁਝ ਅੱਛਾ ਜਿਹੜਾ ਉਹ ਨਹੀਂ ਹੈਗਾ, ਉਹ ਤਾਂ ਜੱਗ ਜ਼ਾਹਿਰ ਹੈਗਾ ਜੀ।
ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਇਹ ਗੱਲ ਤਾਂ ਪੱਕੀ ਹੈ ਕਿ ਬੇਸ਼ੱਕ ਰਾਜਾ ਵੜਿੰਗ ਹੋਰਾਂ ਤੇ ਬਹੁਤ ਸਵਾਲ ਉੱਠਦੇ ਹੋਣ, ਪਰ ਇਹ ਗੱਲ ਪੱਕੀ ਹੈ ਕਿ ਰਾਜਾ ਵੜਿੰਗ ਹੋਰਾਂ ਨੇ ਆਪਣੀ ਯਾਰੀ ਜਿਹੜੀ ਆ ਪਕਾ ਦਿੱਤੀ ਹੈ, ਆਪਣੀ ਜ਼ੁਬਾਨ ਜਿਹੜੀ ਆ ਉਹ ਪਕਾ ਦਿੱਤੀ ਹੈ। ਰਾਜਾ ਵੜਿੰਗ ਹੋਰਾਂ ਨੇ ਇਹ ਵਾਅਦਾ ਕੀਤਾ ਸੀਗਾ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਦੇ ਨਾਲ ਕਿ ਭਾਈ ਜੇ ਮੈਂ ਜਿੱਤ ਕੇ ਗਿਆ ਤਾਂ ਉੱਥੇ ਮੈਂ ਜ਼ਰੂਰ ਸਿੱਧੂ ਮੂਸੇਵਾਲਾ ਦੀ ਆਵਾਜ਼ ਜਿਹੜੀ ਆ ਲੋਕ ਸਭਾ ਦੇ ਵਿੱਚ ਚੱਕੂੰਗਾ। ਤੇ ਕੱਲ ਪਹਿਲਾ ਹੀ ਭਾਸ਼ਣ ਜਿਹੜਾ ਰਾਜਾ ਵੜਿੰਗ ਦਾ ਸੀਗਾ ਤੇ ਉਹਦੇ ਵਿੱਚ ਉਹਨਾਂ ਨੇ ਸਿੱਧੂ ਮੂਸੇਵਾਲਾ ਦੀ ਆਵਾਜ਼ ਜਿਹੜੀ ਹੈ, ਇਨਸਾਫ ਦੀ ਆਵਾਜ਼ ਜਿਹੜੀ ਹੈ, ਉਹ ਬੜੀ ਠੋਕ ਕੇ ਚੱਕੀ ਆ ਔਰ ਸਿੱਧੂ ਮੂਸੇਵਾਲੇ ਦੇ ਬਾਰੇ ਬੜੀਆਂ ਠੋਕਵੀਆਂ ਉੱਤੇ ਗੱਲਾਂ ਕਹੀਆਂ, ਇਨਸਾਫ ਦਿਵਾਉਣ ਵਾਸਤੇ ਵੀ ਬੜੀਆਂ ਠੋਕਵੀਆਂ ਗੱਲਾਂ ਕਹੀਆਂ, ਲਾਰੈਂਸ ਬਿਸ਼ਨੋਈ ਵਾਸਤੇ ਵੀ, ਔਰ ਗ੍ਰਹਿ ਮੰਤਰੀ ਸਾਹਿਬ ਨੂੰ ਸਿੱਧਾ ਸੰਬੋਧਨ ਉਹਨਾਂ ਨੇ ਕੀਤਾ। ਕਿਵੇਂ ਦੇਖਦੇ ਹੋ ਰਾਜਾ ਵੜਿੰਗ ਦੀ ਇਸ ਇਸ ਜੁਰਤ ਨੂੰ?
ਆ ਸੁਖਵਿੰਦਰ ਜੀ, ਬਹੁਤ ਵਧੀਆ ਕੱਲ ਰਾਜਾ ਵੜਿੰਗ ਨੇ ਆਪਣਾ ਰੋਲ ਜਿਹੜਾ ਲੋਕ ਸਭਾ ਦੇ ਵਿੱਚ ਜਿਹੜਾ ਨਿਭਾਇਆ, ਖਾਸ ਤੌਰ ਤੇ ਜਦੋਂ ਅਮਿਤ ਸ਼ਾਹ ਹੁਣਾਂ ਨੂੰ ਰਾਸ਼ਟਰੀ ਸੁਰੱਖਿਆ ਦੇ ਮੁੱਦੇ ਦੇ ਉੱਤੇ ਘੇਰਦੇ ਪਏ ਸੀ। ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਆ, ਉਹਨਾਂ ਨੇ ਅਸੀਂ ਕਹਿ ਸਕਦੇ ਕਿ ਕੇਂਦਰ ਸਰਕਾਰ ਤੇ ਪਸ਼ਕਰੇ ਜਿਹੜੇ ਉਡਾ ਦਿੱਤੇ ਕਿ ਕਿਸ ਰਾਸ਼ਟਰੀ ਸੁਰੱਖਿਆ ਦੀ ਗੱਲ ਕਰ ਰਹੇ ਜੀ, ਕਿਉਂਕਿ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ ਲਾਰੈਂਸ ਬਿਸ਼ਨੋਈ ਵਰਗੇ, ਦੂਸਰੇ ਪਾਸੇ ਗੋਲਡੀ ਬਰਾੜ ਵਰਗੇ ਬਾਹਰ ਬੈਠੇ ਤੇ ਲਾਰੈਂਸ ਬਿਸ਼ਨੋਈ ਤੁਹਾਡੀ ਹੀ ਜੇਲ੍ਹ 'ਚ, ਤੁਹਾਡੀ ਸਰਕਾਰ ਦੇ ਜੇਲ੍ਹਾਂ 'ਚ ਬੈਠ ਕੇ ਇੰਟਰਵਿਊ ਦਿੰਦਾ, ਕਿਤੇ ਕਿਸੇ ਨੂੰ ਵਧਾਈਆਂ ਦਿੰਦਾ, ਬਹੁਤ ਕੁਝ ਕਰਦਾ, ਪਰ ਉਸ ਦੇ ਖਿਲਾਫ ਕਦੇ ਵੀ ਕੋਈ ਜਿਹੜੀ ਕਾਰਵਾਈ ਆ ਉਹ ਨਹੀਂ ਹੋਈ। ਉਹ ਬੇਖੌਫ ਜਿਹੜੀ ਆਤਮ ਜਿਹੜੀਆਂ ਗਤੀਵਿਧੀਆਂ ਉਹ ਕਰ ਰਿਹਾ। ਸਿੱਧੂ ਮੂਸੇਵਾਲੇ ਦੇ ਸੰਦਰਭ 'ਚ ਉਹਨਾਂ ਨੇ ਕਿਹਾ ਕਿ ਮੇਰੇ ਯਾਰ ਨੂੰ, ਯਾਰ ਸ਼ਬਦ ਉਹਨਾਂ ਨੇ ਵਰਤਿਆ ਕਿ ਮਾਰ ਦਿੱਤਾ ਗਿਆ ਗੋਲੀਆਂ ਮਾਰ ਕੇ, ਪਰ ਕਿਸੇ ਨੇ ਵੀ ਉਸ ਦੀ ਗੱਲ ਜਿਹੜੀ ਹੈ ਅੱਜ ਤੱਕ ਇਨਸਾਫ ਉਸ ਦੇ ਮਾਪਿਆਂ ਨੂੰ ਜਿਹੜਾ ਉਹ ਨਹੀਂ ਮਿਲਿਆ।
ਤੇ ਕਹਿੰਦੇ ਨੇ ਕਿ ਰਾਸ਼ਟਰੀ ਸੁਰੱਖਿਆ ਦਾ ਮੁੱਦਾ ਉਹਨਾਂ ਨੇ ਇੱਕ ਵਿਅੰਗ ਦੇ ਰੂਪ ਦੇ ਵਿੱਚ ਕਿੱਥੇ ਹੈ ਰਾਸ਼ਟਰੀ ਸੁਰੱਖਿਆ ਕਹਿ ਕੇ ਅਮਿਤ ਸ਼ਾਹ ਉਹਨਾਂ ਨੂੰ ਘੇਰਿਆ ਤੇ ਅਮਿਤ ਸ਼ਾਹ ਉਹਨਾਂ ਦੇ ਬੁੱਲਾਂ ਤੇ ਕਹਿੰਦੇ ਸਿਕਰੀ ਜੰਮ ਗਈ। ਬਹੁਤ ਵਧੀਆ ਕਹਿੰਦੇ ਰੋਲ ਜਿਹੜਾ ਉਹਨਾਂ ਨੇ ਨਿਭਾਇਆ। ਪਰ ਸਿੱਧੂ ਸਾਹਿਬ, ਚੰਗਾ ਹੁੰਦਾ ਕਿ ਜੇ ਰਾਜਾ ਵੜਿੰਗ ਉੱਥੇ ਥੋੜ੍ਹੀ ਜਿਹੀ ਗੱਲਬਾਤ ਕਰਦੇ ਆ, ਜਿਹੜੇ ਲਾਗੇ ਉਹਨਾਂ ਦੇ ਸੱਜੇ ਜਾਂ ਖੱਬੇ ਜਿਹੜੇ Aam Aadmi Party ਦੀ ਲੋਕ ਸਭਾ ਦੇ ਮੈਂਬਰ ਬੈਠੇ, ਉਹਨਾਂ ਸੰਬੰਧੀ ਵੀ ਉਹ ਗੱਲ ਕਰ ਲੈਂਦੇ। ਖਾਸ ਤੌਰ ਤੇ ਮੀਤ ਹੇਅਰ ਦੇ ਸੰਬੰਧ ਵਿੱਚ ਵੀ ਉਹ ਦੱਸ ਦਿੰਦੇ ਕਿ ਹਾਂ ਭਈ ਆ ਮੀਤ ਹੇਅਰ ਜਿਹੜੇ Aam Aadmi Party ਦੇ ਉੱਥੋਂ ਲੋਕ ਸਭਾ ਦੂਰ ਤੋਂ ਜਿਹੜੇ ਲੋਕ ਸਭਾ ਦੇ ਉਮੀਦਵਾਰ ਬਣ ਕੇ ਆਏ ਨੇ, ਇਹਨਾਂ ਦੀ ਜਿਹੜੀ ਕੰਪੇਨ ਆ, ਜਦੋਂ ਚੁੱਪ ਸੁਖਪਾਲ ਸਿੰਘ ਖਹਿਰੇ ਨੇ ਇਲਜ਼ਾਮ ਲਾਇਆ ਸੀ ਕਿ ਉਸ ਕੰਪੇਨ ਦੀ ਜਿਹੜੀ ਕਮਾਨ ਆ ਜਿਹੜੀ ਆ ਉਹ ਸਿੱਧੂ ਮੂਸੇਵਾਲੇ ਦੇ ਕਤਲ ਵਿੱਚ ਇਨਵੋਲਵ ਇੱਕ ਬੰਦੇ ਨੇ ਸੰਭਾਲੀ ਹੋਈ ਸੀ। ਦੂਜੇ ਪਾਸੇ ਰਾਜਾ ਵੜਿੰਗ ਚੰਗੇ ਹੁੰਦੇ ਇਹ ਵੀ ਗੱਲ ਕਹਿ ਦਿੰਦੇ ਕਿ ਹਾਂ ਭਈ ਜਦੋਂ ਉਸ ਦੀ ਸੁਰੱਖਿਆ ਦੀ ਘੱਟ ਕਰਨ ਦੀ ਜਿਹੜੀ ਲਿਸਟ ਆ ਉਹ ਛਾਪੀ ਆਪ ਪੰਜਾਬ ਦੀ Aam Aadmi Party ਦੀ ਸਰਕਾਰ ਨੇ, ਤਾਂ ਉਹਦੇ ਸੰਬੰਧੀ ਵੀ ਅੱਜ ਤੱਕ ਬਥੇਰਾ ਕਾਂਗਰਸ ਪਾਰਟੀ ਨੇ ਰੌਲਾ ਪਾਇਆ, ਪਰ Aam Aadmi Party ਦੀ ਸਰਕਾਰ ਨੇ ਕਦੇ ਉਹ ਲਿਸਟ ਜਾਰੀ ਜ਼ਿੰਮੇਵਾਰ ਵਿਅਕਤੀ ਦਾ ਨਾਂ ਹੀ ਨਹੀਂ ਦੱਸਿਆ। ਘੱਟ ਤੋਂ ਘੱਟ ਰਾਜਾ ਵੜਿੰਗ ਉੱਥੇ ਆਪਣੇ ਸੱਜੇ ਜਾਂ ਖੱਬੇ ਬੈਠੇ ਇਹਨਾਂ ਵਿਅਕਤੀਆਂ ਨੂੰ ਵੀ ਘੇਰਦੇ ਤਾਂ ਜੋ ਇਹ ਪਤਾ ਲੱਗਦਾ ਕਿ ਹਾਂ ਵੀ ਪੰਜਾਬ ਦੇ ਵਿੱਚ ਤਾਂ ਰਾਜਾ ਵੜਿੰਗ ਅਜੇ ਵਿਰੋਧੀ ਧਿਰ ਦੇ ਨੇਤਾ ਤਾਂ ਪ੍ਰਤਾਪ ਸਿੰਘ ਬਾਜਵਾ ਨੇ, ਪਰ ਕਾਂਗਰਸ ਦੀ ਪੰਜਾਬ ਇਕਾਈ ਦੇ ਨੇਤਾ ਨੇ। ਚੰਗੀ ਗੱਲ ਹੈ ਕਿ ਮੁੱਦੇ ਤੇ ਵੱਖ-ਵੱਖ ਮੁੱਦਿਆਂ ਤੇ ਪੰਜਾਬ ਸਰਕਾਰ ਨੂੰ ਘੇਰਦੇ ਰਹੇ ਆ। ਤੇ ਜੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚ ਜਦੋਂ ਉਹ ਸਿੱਧੂ ਮੂਸੇਵਾਲੇ ਦੇ ਕਤਲ ਦੀ ਗੱਲ ਕਰਦੇ ਹੋਏ ਅਮਿਤ ਸ਼ਾਹ ਦੀ ਕਾਬਲੀਅਤ ਉੱਤੇ ਸਵਾਲ ਉਠਾ ਰਹੇ ਸੀ, ਤਾਂ ਚੰਗਾ ਹੁੰਦਾ ਉੱਥੇ ਕਿ ਜੇਕਰ ਉਹ ਇਹ ਸ਼ਬਦ ਉੱਥੇ ਵਰਤ ਲੈਂਦੇ, ਮੀਤ ਹੇਅਰ ਨੂੰ ਵੀ ਘੇਰੇ ਵਿੱਚ ਲੈ ਲੈਂਦੇ ਤੇ ਖਾਸ ਤੌਰ ਤੇ ਜਦੋਂ ਉਹ ਸੁਰੱਖਿਆ ਦੀ ਲਿਸਟ ਜਿਹੜੀ ਘੱਟ ਕਰਨ ਦੀ ਸੁਰੱਖਿਆ, ਤਾਂ ਉਹ ਲਿਸਟ ਦੇ ਸੰਬੰਧੀ ਵੀ Aam Aadmi Party ਦੀ ਅੰਦਰੂਨੀ ਜਿਹੜੀ ਸਾਜ਼ਿਸ਼ ਉਸ ਦਾ ਪਰਦਾ ਵੀ ਫਾਸ਼ ਕਰ ਦਿੰਦੇ, ਤਾਂ ਸ਼ਾਇਦ ਰਾਜਾ ਵੜਿੰਗ ਦੀ ਇਸ ਜੁਰਤ ਨੂੰ ਪੰਜਾਬ ਦੇ ਲੋਕ ਕਿਸੇ ਹੋਰ ਰੂਪ 'ਚ ਵੇਖਦੇ ਕਿ ਹਾਂ ਭਈ ਰਾਜਾ ਵੜਿੰਗ ਹੁਣ ਉਹ ਵਿਅਕਤੀ ਆ ਜਦੋਂ ਮੁੱਦਿਆਂ ਦੀ ਗੱਲ ਕਰੂਗਾ ਫਿਰ ਉਹ Aam Aadmi Party ਦੇ ਇੰਡੀਆ ਬਲਾਕ ਦੇ ਹਿੱਸੇ ਨੂੰ ਨਜ਼ਰ ਅੰਦਾਜ਼ ਕਰਦੇ ਹੋਇਆਂ ਆਪਣੇ ਹੱਕ ਦੇ ਸੱਚ ਦੀ, ਲੋਕਾਂ ਦੇ ਹੱਕ ਦੇ ਸੱਚ ਦੀ ਗੱਲ ਕਰੂਗਾ ਪਾਰਟੀ ਬਾਜੀ ਦੇ ਉੱਤੇ ਉੱਠ ਕੇ। ਪਰ ਸ਼ਾਇਦ ਰਾਜਾ ਵੜਿੰਗ ਇੱਥੋਂ ਖੁੰਝ ਗਿਆ। ਜੇਕਰ ਇਸ ਮੁੱਦੇ ਦੇ ਉੱਤੇ ਰਾਜਾ ਵੜਿੰਗ ਨੇ ਮੀਤ ਹੇਅਰ ਨੂੰ ਲਿਆ ਹੁੰਦਾ, ਖਾਸ ਤੌਰ ਤੇ ਸੁਖਪਾਲ ਸਿੰਘ ਖਹਿਰੇ ਵਾਲੇ ਉਸ ਇਲਜ਼ਾਮ ਨੂੰ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵੀ ਉਹਨਾਂ ਦੀ ਪਾਰਟੀ ਦਾ ਹੀ ਉਮੀਦਵਾਰ ਸੀ, ਢੁਕਵਾਂ ਮੌਕਾ ਸੀ ਉੱਥੇ Aam Aadmi Party ਨੂੰ ਘੇਰਨ ਦਾ। ਪਰ ਸ਼ਾਇਦ ਉੱਥੇ ਵੀ ਉਹੀ ਗੱਲਾਂ ਹੋਈਆਂ ਕਿ ਠੀਕ ਆ ਵੀ ਸੱਜਾ ਧੋਵੇ ਖੱਬੇ ਨੂੰ, ਖੱਬਾ ਧੋਵੇ ਸੱਜੇ ਨੂੰ, ਕਿ ਉੱਥੇ ਭੂਮਿਕਾ ਕੁਝ ਹੋਰ ਹੈ, ਜਦੋਂ ਪੰਜਾਬ ਚ ਆਵਾਂਗੇ ਹੋਰ ਆ। ਚਲੋ ਖੈਰ, ਰਾਜਾ ਵੜਿੰਗ ਦੀ ਜਿਹੜੀ ਉਹਨੇ ਸਿੱਧੂ ਮੂਸੇਵਾਲੇ ਦੇ ਸੰਦਰਭ 'ਚ ਇਹ ਜਿਹੜੀ ਗੱਲ ਕੀਤੀ ਆ ਕਾਬਲੇ ਤਾਰੀਫ ਆ, ਪਰ ਕਿਤੇ ਨਾ ਕਿਤੇ ਰਾਜਾ ਵੜਿੰਗ ਖੁੰਝ ਜਿਹੜਾ ਜ਼ਰੂਰ ਗਿਆ। ਹੁਣ ਵੇਖਦੇ ਹਾਂ ਭਵਿੱਖ ਦੇ ਵਿੱਚ ਰਾਜਾ ਵੜਿੰਗ ਦੀਆਂ ਅਗਲੀਆਂ ਗਤੀਵਿਧੀਆਂ ਕਿਹੋ ਜਿਹੀਆਂ ਹੁੰਦੀਆਂ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਚਲੋ, ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।